ਮੁੱਛਾਂ ਚੜਾਉਂਦਾ ਚਾਚਾ ਕਹਿੰਦਾ ਮੇਰੀ ਰੀਲ ਬਣਾ। ਚਾਚੇ ਇਹ ਬਣਾਈ ਜਾਂਦੇ ਰੀਲਾਂ, ਕਹ ਸਾਡੀ ਵੀ ਬਣਨੀ ਚਾਹੀਦੀ ਆ।
ਆਹੋ ਵੀ ਠੀਕ ਹੈ।
ਹਾਂ, ਜਿਹਦੇ ਨਾਂ ਲਿਖਿਆ ਪਿਆ ਉਹ ਤਾਂ ਜ਼ਿਆਦਾ ਚਾਹੀਦੀ ਆ ਰੀਲ ਤਾਂ।
ਹੋਰ
ਇਹ ਕੱਦੇ ਲੱਗੇ ਪਏ ਬਣਾਉਣਾ। ਚਾਚਾ ਕੱਖ ਵੱਢਦਾ, ਕਹ ਕੱਖ ਵੱਢਣ ਨੂੰ ਇਹ ਥੋੜੀ
ਏ ਆ ਹੈ ਨੀ, ਮੈਂ ਕੱਖ ਵੱਢਦਾ ਜਿੱਦਾਂ ਗਰਮੀ ਗਰਮੀ ਹੋਇਆ ਪਿਆ।
ਆ ਲੱਗੇ ਪਏ ਦੋਏ। ਕਹਿੰਦੇ ਰੀਲਾਂ ਪਾਉਣੀਆਂ ਸੀ।
ਆਹਾ
ਚਾਚੇ ਵਾਲੀ ਬਰਾਬਰ ਪਾਇਓ, ਦੇਖਿਓ ਕਿੰਨਾ ਸੋਹਣਾ ਲੱਗਦਾ, ਮੁੱਛਾਂ ਚੜਾਉਂਦਾ ਹੀ ਆਉਂਦਾ। ਚਾਚਾ ਨੇ ਬਟਾ ਦੇ ਕੇ ਹੀ ਤੋਰਿਆ ਉੱਤੇ ਦੇ ਟਰੈਕਟਰ। ਆ ਕਿਆ ਕਰਨ ਲੱਗੇ ਆ?
ਆ ਤਾਂ ਕਰਾਉਣਾ ਅੱਜ, ਬਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਇਹ ਵੀ ਨਹੀਂ ਪਤਾ ਲੱਗਦਾ, ਰੀਲ ਬਣਾਉਂਦੇ ਬਣਾਉਂਦੇ ਵੀਡੀਓ ਵੀ ਸ਼ੁਰੂ ਹੋ ਜਾਂਦੀ ਹੈ ਇੱਧਰ।
ਫਿਰ ਚਾਹੀਦੀ ਐ ਤਾਂ ਚਾਚੇ ਕਿ ਨਹੀਂ?
ਆ ਗਈ।
ਤਿੰਨ ਚਾਰ ਦਿਨਾਂ ਬਾਅਦ ਮਿਲਿਆ ਚਾਚੇ ਨੂੰ ਅੱਜ।
ਹੈ
ਦੋਵੇਂ ਲੱਗੇ ਹੋਏ ਤੇ ਦੋਵੇਂ ਲੱਗੇ ਹੋਏ ਤੇ ਬਣਾਉਣ।
ਚਾਚੇ ਤੇ ਮੇਰੀ ਹੈਂ ਹਾਂ ਹਾਂ ਮੈਂ ਤਾਂ ਹੀ ਆਇਆ, ਮੈਂ ਕਿਹਾ ਚਾਚਾ ਰਹਿ ਗਿਆ ਇੱਕ।
ਬਾ ਠੀਕ ਹੈ, ਠੀਕ ਹੈ।
ਚਾਚੇ ਦੀ ਰੀਲ ਪਾ ਦਈਏ ਹੁਣ।
ਗਰਮੀ ਦੇ ਲੈ ਕਿੰਨੀ ਹੋ ਗਈ ਫੇਰ ਦੁਬਾਰੇ ਹੁਣ।
ਹੋਰ ਪੜਦਾਏ ਬਹੁਤ ਆ।
ਗੁੰਮ ਹੋ ਗਿਆ ਜਮਾ ਹੀ ਭੈਣ ਫੇਰ।
ਉਹ ਭਾਦੋਂ ਦਾ ਮਹੀਨਾ ਸ਼ੁਰੂ ਹੋਇਆ, ਭਾਦੋਂ ਚ ਪੜਦਾਈ ਹੁੰਦੀ, ਜੱਟ ਸਾਧ ਹੁੰਦੇ ਆ।
ਬਾਈ ਭਾਦੋ ਨੇ ਅੱਜ ਦਿਖਾਤੇ ਹੱਥ,
ਹਾਂ ਹਾਂ ਵੱਜ ਕਹਿੰਦਾ ਵੱਜ ਜੇ ਹੋਣਾ ਜੱਟਾਂ ਨੇ।
ਆਹੀ ਦਾ ਟਾਈਮ ਆ, ਪੰਦਰਾਂ ਦਿਨ ਆ ਬਸ। ਜੱਟਾਂ ਨੇ ਬਾਜੇ ਹੋ ਜਾਣਾ ਪੰਦਰਾਂ ਦਿਨ
ਭਾਦੋ ਨੇ ਹੱਥ ਦਿਖਾਤੇ ਅੱਜ।
ਆ। ਪੰਦਰਾਂ ਦਿਨ ਬਾਅਦ ਠੀਕ ਆ, ਬਸ ਪੰਦਰਾਂ ਦਿਨ ਆ।
ਪੂਰੇ।
ਅੱਡਾ ਹੀ ਮੈਨੂੰ ਘੁੱਟ ਪਾਣੀ ਦਾ।
ਇਹ ਕਿਆ ਕਿਆ ਬਾਈ, ਕਾਹਦੇ ਕਿਵੇਂ ਪਤਾ ਲੱਗਦਾ ਹੁੰਦਾ ਵੀ ਭਾਦੋ ਦੇ ਵੀ ਜਿਹੜੀ ਆਹ ਵੀ ਸੰਗਰਾਂਦ ਤੇ ਹੁੰਦਾ ਦਸਵੀਂ ਤੇ
ਆ ਟਰੈਕਟਰ ਚਲਾ ਕੇ ਥਿਆ ਲੱਗ ਗਈ ਨੂੰ ਦਾਦੇ ਨੂੰ ਭਾਈ ਭਾਦੋਂ ਕਿਦਾਂ ਚੜਿਆ ਕਰਦਾ, ਸੰਗਰਾਂਦ ਤੇ ਕਿ ਦਸਵੀਂ ਤੇ?
ਸੰਗਰਾਂਦ ਤੇ ਹੋਏ ਕਰਦੀ ਹੈ।
ਨਾ ਨਾ ਦਸਵੀਂ ਤੇ ਹੁੰਦਾ ਨਾ, ਦਸਵੀਂ ਤੇ ਸ਼ੁਰੂ ਹੋਇਆ ਕਰਦੀ ਭਾਦੋਂ।
ਸੰਗਰਾਂਦ ਹੀ ਹੁੰਦੀ ਹੈ, ਦੇਸੀ ਮਹੀਨਾ ਸੰਗਰਾਂਦ ਹੈ।
ਵੀ ਦੇਸੀ ਉਹ ਨਹੀਂ, ਮੈਂ ਤਾਂ ਇਹ ਬਾਈ ਊਂ ਪੁੱਛਦਾ ਵੀ ਅਗਸਤ ਮਹੀਨੇ ਚ ਆ ਕੇ ਵੀ ਜਿਹੜੀ।
ਤੈਨੂੰ ਪਤਾ ਹੀ ਨਹੀਂ ਹੈਗਾ।
ਅੱਜ ਭਾਦੋਂ ਸ਼ੁਰੂ ਹੋ ਗਿਆ।
ਠੀਕ ਆ, ਅੱਜ ਤੇ।
ਹਾਂ, ਇਹ ਹੁਣ ਅਗਲੇ ਉਹਦੇ ਚ ਜਾ ਕੇ ਅੱਸੂ ਸ਼ੁਰੂ ਹੋ ਜਾਣਾ,
ਹਾਂ, ਬਾ ਪੰਦਰਾਂ ਵੀਹ ਦਿਨ ਗਰਮੀ ਦੇ ਆ, ਭਾਦੋ ਭਾਦੋ ਲਾ ਲਾ ਚੱਲ, ਉੱਤੇ ਬਾਅਦ ਮੌਸਮ ਗਾਂ
ਠੀਕ ਆ,
ਤੇ ਜਾਂ ਅਗਲੀ ਸੰਗਰਾਂਦ
ਚੇਂਜ ਹੋ ਜਾਣਾ।
ਫਿਰ ਠੰਡ
ਨੂੰ ਅੱਸੂ ਸ਼ੁਰੂ ਹੋ ਜਾਣਾ ਨਾ, ਹਨਾ?
ਠੰਡ ਨਹੀਂ ਕਹਿੰਦਾ ਬਾਬਾ, ਇੰਨੀ ਗਰਮੈਸ਼ ਨਹੀਂ ਰਹਿਣੀ।
ਇਹ ਦੇਸੀ ਮਹੀਨੇ ਹੈ ਇਹ।
ਵੀ ਉਹ ਦੂਆ ਹੋ ਜਾਣਾ ਸ਼ੁਰੂ ਕੰਮ।
ਹਾਂ, ਦਿਨ ਵਿੱਚ ਦੋ ਘੰਟੇ ਬਸ, ਤਿੰਨ।
ਅੰਗਰੇਜ਼ੀ ਪਹਿਲੀ ਤੇ ਸਟਾਰਟ ਹੁੰਦਾ,
ਹਾਂ, ਉਹ ਕੰਮ ਹੋ ਜਾਣਾ ਫਿਰ।
ਹਾਂ
ਜਿਹੜਾ ਅੰਗਰੇਜ਼ੀ ਮਹੀਨਾ ਪਹਿਲੀ ਤੇ ਸਟਾਰਟ ਹੁੰਦਾ ਹਨਾ,
ਹਾਂ, ਪਹਿਲੀ ਅੰਗਰੇਜ਼ੀ ਪਹਿਲੀ ਤੇ ਦੇਸੀ ਪੰਦਰਾਂ ਤੇਰਾਂ, ਪਹਿਲਾਂ ਤੇਰਾਂ ਦੀ ਸੰਗਰਾਂਦ ਹੁੰਦੀ, ਫਿਰ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਤੱਕ ਪੁੱਜ ਜਾਂਦੀ ਹੈ।
ਦੇਸੀ ਐਦਾਂ ਹੁੰਦਾ ਰੱਖਣਾ ਹੁੰਦਾ।
ਠੀਕ ਆ ਜੀ।
ਆਹ ਹੁਣ ਜਿਹੜੀ ਅਗਲੀ ਤੋਂ ਅੱਸੂ ਸ਼ੁਰੂ ਆ,
ਹਾਂ, ਅਸੂ
ਭਾਦੋ ਤੋਂ ਬਾਅਦ ਅੱਸੂ ਹੁੰਦਾ।
ਹਾਂ, ਅਸੂ ਵਿੱਚ ਬਲਗੂਆ ਲੱਗੇ ਕਰਦਾ ਇੱਕ ਅਸੂ ਚ ਮੀਂਹ
ਤੱਕ ਫੱਗਣ
ਹੂੰ
ਪੈਣਾ, ਜਿਹੜਾ ਪੈ ਗਿਆ ਤਾਂ ਠੀਕ ਆ, ਜਿਹੜਾ ਉਹਨੂੰ ਪੈ ਕਰਦਾ ਮੇਲੇ ਨੂੰ।
ਅੱਛਾ, ਲੁਧਿਆਣੇ
ਅੱਛਾ, ਉਹ ਮੇਲਾ। ਹਾਂ
ਹਾਂ,
ਜਾਣਾ ਐਤਕੀ, ਦੇਖਣਾ ਫਿਰ
ਜਾਣਾ ਐਤਕੀ ਤਾਂ ਗੱਡੀ ਵੀ ਸੁੱਖ ਨਾਲ ਬੜੀ ਓ ਆ ਗੱਗੇ ਵਾਲੀ,
ਚੱਲੂਗੇ
ਆ
ਸਾਰੇ ਲੰਘ
ਸਾਰੇ ਹੀ ਚਲੇ ਜਾਣਾ
ਲੁਧਿਆਣੇ ਮੇਲਾ ਦੇਖ ਕੇ ਆਉਣਾ।
ਜ਼ਰੂਰ।
ਆ ਵੀ ਜਾਣਾ ਰਾਜਪੁਰੇ ਵਾਲਾ,
ਹਾਂ, ਇਹ ਵੀ ਦੇਖ ਕੇ ਆਉਂ, ਮਾਰਿਆ ਆਉਂਗਾ ਗੇੜਾ।
ਇਹ ਵੀ ਕਹਿੰਦਾ ਤਾਂ ਪ੍ਰਾਹੁਣਾ, ਕਹਿੰਦਾ ਆ ਜਿਓ ਮੈਂ ਆਉਂਗੇ।
ਇਹ ਵੀ ਚੱਲੂਗੇ।
ਪੱਥਰ ਕੋਲ ਲੱਗ ਗਿਆ ਸਾਲਾ ਇੱਧਰ।
ਉਹ ਇਹ ਤਾਂ ਹੁਣ ਇਹਨੇ ਦਿਖਾਉਣਾ ਹੀ ਆ ਦਮ, ਹੱਦ ਵਾਲੇ ਘੁੰਮ ਫਿਰ ਕੇ ਲੰਘ ਜਾਣੇ ਨੇ।
ਬਾਕੀ ਦਾ ਦਿਨ ਲੰਘ ਜਵੇ, ਅੱਜ ਨਾ ਦੱਬੇ ਸੰਗਰਾਂਦ।
ਚੱਲ ਦੇਖ ਫੇਰ ਨਾ ਭਰੀ।
ਚੱਲ ਰੱਖਿਆ
ਲੱਦੋ ਭਰੀਆਂ ਚਲੋ।
ਆ ਜਾ, ਉਹ ਮੰਜਾ ਜਿਹਾ ਕੱਢ ਲੈ ਬਾਹਰ ਨੂੰ।
ਆ ਇੱਧਰ ਦੇ ਬੱਦਲ ਜਾ ਉੱਠੂਗਾ ਹੁਣ ਦੇਖੀ। ਐ ਚ ਬਈ ਆ ਉਹ ਚ ਨਹੀਂ ਪਤਾ ਲੱਗਦਾ, ਦੇਖ ਇਹ ਚ ਕੈਮਰੇ ਕਿੰਨਾ ਲੱਗਦਾ ਹੋਵੇ ਹੈ
ਬਾਈ, ਬੜਾ ਫੋਨ ਆ, ਫਰਕ ਆ।
ਫਰਕ ਆ। ਦੇਖ ਲੈ, ਐਨ ਪਤਾ ਲੱਗਦਾ ਜਿੱਥੇ ਜਿੱਥੇ ਕਾਲਾ ਬਣਦਾ ਜਾਂਦਾ ਬੰਦਾ ਹੈ ਊਂ ਦਿਖਦਾ ਨਹੀਂ ਹੈਗਾ, ਅੱਖਾਂ ਨਾਲ ਦੇਖੀਏ ਬਹੁਤ ਫਰਕ ਪੈਂਦਾ ਏ।
ਉੱਥੇ ਦਿਖਦਾ ਨਹੀਂ, ਦੇਖ ਲੈ ਉੱਥੇ ਦਿਖਦਾ ਨਹੀਂ। ਕਹਿੰਦਾ ਬਾਬਾ ਅੱਖਾਂ ਨਾਲੋਂ ਬੜਾ ਹੋ ਗਿਆ ਕੈਮਰਾ ਹੈ ਆਪਣੀਆਂ ਨਾਲੋਂ।
ਹਾਂ
ਨਹੀਂ, ਅੱਖਾਂ ਤੇ ਬੜਾ ਕੋਈ ਕੈਮਰਾ ਨਹੀਂ ਬਣ ਸਕਦਾ
ਉਹ ਤਾਂ ਹੈ ਭਲਾ, ਪਰ ਉਹ ਕੁਆਲਿਟੀ ਦਿਖਾਉਂਦਾ ਏ।
ਯਾਰ ਆ, ਪਰ ਉਹ ਦੇਖ ਉਹ ਦੇਖ
ਜਿੰਨਾ ਉਹਦਾ ਦਿਖਾਉਣੀ ਚੱਲੀ ਨੇ।
ਅੱਖਾਂ ਨਾਲੋਂ ਬੜਾ ਥੋੜੋ ਬਣ ਲੱਗਿਆ ਇਹ।
ਉਹਦਾ ਯਾਰ ਦੇਖਣਾ ਹੀ ਆ ਕੈਮਰੇ ਨਾਲ, ਅੱਖਾਂ ਤੇ ਕੋਈ ਜਿੰਨਾ ਮਰਜ਼ੀ ਜ਼ੂਮ ਕਰਾ ਲਵੇ, ਅੱਖ ਤੇ ਬੜਾ ਚੀਜ਼।
ਇਹ ਪਤਾ ਕਿਆ ਨਹੀਂ ਬਾਈ, ਆਪਣਾ ਨੈਚੁਰਲ ਚੀਜ਼ ਦਿਖਾਉਂਦਾ ਇਹ ਥੋੜੀ। ਹੁਣ ਲਾਈਟ ਲੂਟ ਵੱਧ ਗਈ ਘਟ ਗਈ, ਜਦੇ ਕੰਮ ਹੋ ਜਾਣਾ।
ਆ ਜਾ ਬਾਈ, ਧਰੀਏ ਤੱਕ ਆਈਏ, ਆ ਗਏ ਅਸੀਂ।
ਚਲੋ ਲੱਦੋ।
ਉਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬਾਈ ਚੱਲ ਲੱਗਿਆ ਭਰਤ ਦਾ ਕੰਮ। ਜਿਹੜੀ ਮੋਟਰ ਪਾਈ ਆ, ਮੋਟਰ ਲਗਭਗ ਤਿਆਰ ਆ, ਬਸ ਹੁਣ ਭਰਤ ਪਾਉਣਾ ਇਹ ਚ। ਖੇਤ ਦੀ ਮਿੱਟੀ ਲਿਆਉਣੀ ਆਪਾਂ ਉੱਪਰ ਵੀ। ਟਰੈਕਟਰ ਦੋ ਆ ਗਿਆ ਅੱਜ, ਇੱਕ ਕਾਲੇ ਵਾਲਾ ਆ ਗਿਆ ਤੇ ਖਲਾਸੀ ਵਾਲਾ। ਦੇਖ ਉਹ ਕਿੱਥੇ ਆ,
ਉਹ ਕਰਾ ਪਾਉਂਗੇ
ਰਾਹ ਪਾਉਣ ਗਿਆ ਉਹ। ਕਰਤਾ ਲੋਟ। ਹੁਣ ਸਾਰੀ ਮਿੱਟੀ ਚੱਕ ਕੇ ਉਰੇ ਲਿਆਉਣੀ ਹੈ।
ਇਹ ਉਹ ਤੱਕ ਕਰਨਾ ਹੈ ਦੋ।
ਬਾਹੀ ਦੋ ਤਿੰਨ ਕਿਆਰੇ ਆ ਹੋਰ ਨੀਵੇਂ ਕਰਕੇ ਬਾਅਦ ਚ ਲੈਵਲ ਕਰਾ ਜਾਣਾ, ਬੂਟੇ ਵਾਟੇ ਪਟਾਉਂਗੇ।
ਆਓ ਫਿਰ ਲੈਵਲ ਕਰਾਉਣਾ ਥੋੜੀ ਕਰ ਦੇਣਾ। ਲੇਜ਼ਰ ਲਾ ਆਪਣਾ ਬੰਦਾ ਹੁਣ ਤਾਂ ਲੇਜ਼ਰ ਵਾਲਾ।
ਆਪੇ ਮੈਂ ਵੀ ਮੈਂ ਵੀ ਤਾਂ ਐਂ ਕਿਹਾ ਵੀ ਲੈਵਲ ਕਰਾ ਕਰ ਦੇਣਾ।
ਕੀ ਹੋ ਗਿਆ?
ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੰਬੜਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਕਾਲ ਜੀ ਬਾਈ ਸਾਰਿਆਂ ਨੂੰ।
ਚਾਚਾ ਜੀ ਕਰਾਤਾ ਕੰਮ ਜੜ ਦਾ।
ਕਰਾਤਾ
ਹੋਰ ਪੜਤਾ ਦੋ।
ਆ ਕਿਹੜੀ ਉਮਰ ਆ, ਕਿਹੜੀ ਉਮਰ ਜ਼ਿਆਦਾ ਦੇਖ ਲੈ ਚ
ਦੇਖ ਲੈ ਸਾਲੇ ਨੇ
ਦੇਖ ਲੈ ਹਾਲਾਤ, ਦੇਖ ਲੈ ਕਹੇ ਜਿਹੇ ਹੋਏ ਪਏ ਲੋਕਾਂ ਦੇ।
ਪਹਿਲਾਂ ਇਹਨੂੰ ਤੈਨੂੰ ਦਿਖਾਵਾਂ ਤੁਹਾਨੂੰ।
ਹਾਲ ਦੇਖ ਲੈ ਸਾਲੇ ਨੌਜਵਾਨ ਦੇ।
ਚਾਚੇ ਦੀ ਜੜ ਪੱਟ ਹੋਈ ਵੀ ਹੈ ਚਾਚਾ ਉਧਰ ਮੇਰੇ ਕੋਲ ਤਾਂ ਨਹੀਂ ਸੀ ਲਾਈਆਂ।
ਉਹ ਸਾਲ ਮੇਰੀ ਤਾਂ ਉਮਰ ਪੰਜਾਹ ਸਾਲ ਦੀ, ਤੂੰ ਤਾਂ ਵੀਹ ਸਾਲ ਦਾ ਹੈ।
ਉਹ ਨਹੀਂ
ਇਹਨੇ ਪਟਾਈ ਪਿੱਛੇ ਜੇ ਪਟਾਈ ਨੇ ਜਾੜ।
ਮੈਂ ਹੁਣ ਪਟਾਈ ਉਹਦਾ ਕੀੜਾ ਲੱਗ ਗਿਆ ਤਾਂ ਬਾਕੀ ਜਿਹੜੇ ਠੀਕ ਹੈ ਦੰਦ।
ਕਿਹਨੇ ਚਾਚੇ ਨੇ? ਹਾਂ ਹੂੰ
ਨਹੀਂ, ਇਹਦੀ ਉਮਰ ਕਿੰਨੀ ਤੇ ਮੈਂ
ਇਹ ਵੀ ਬਾਈ ਦੇ ਤੇਈ ਸਾਲ ਦੀ ਹੋਊ, ਚੌਵੀ ਦੀ ਹੋਊ,
ਮੈਂ ਤਾਂ ਮਿੱਠਾ ਵੀ
ਤੇ ਹੁਣੀ ਹੁਣੀ ਜਾੜਾ ਗਈਆਂ ਦੇਖ ਲਾ।
ਚਾਰ ਕਢਾ ਗਿਆ, ਚਾਰ
ਦੇਖ ਤਾਂ ਸਹੀ ਤੂੰ।
ਤਿੰਨ
ਤਿੰਨ ਕਢਾਤੀਆਂ। ਰਹਿ ਕਿਹੜੀ ਕੀ ਖਾਣਾ ਕਾ ਨਾਲ
ਉਹਦੇ ਨਾਲ ਆਏ ਆ ਨਕਲੀ ਲਵਾਈ ਆਏ ਨਾ ਕਰ।
ਐਂ ਖਾਈਏ ਕੰਗਾ
ਉਹ ਵੀਰੇ ਦਸ ਦਸ ਹਜ਼ਾਰ ਰੁਪਏ ਜੇ ਇਹ ਚ ਲੱਗ ਗਿਆ ਪਿਆ ਮੂੰਹ ਚ, ਆਏ ਨਾ ਬੋਲ।
ਮੁਰ ਮੁਰਲੇ ਦੰਦਾਂ ਨਾਲ ਖਾਈ ਜਾਣੇ ਨੇ।
ਚਾਚਾ ਸੋਨੇ ਦੀ ਲਵਾ ਦਈਏ ਜਾੜਾ, ਸੋਨੇ ਦੀ ਲਵਾ ਦਈਏ ਫੇਰ ਇਹਦਾ ਮੁੱਲ ਪੈਣਾ ਇਹਨੇ।
ਕਿਆ
ਕਢਾਉਣ ਨਾਲ ਤੇ ਤਾਂ ਡੈਡ ਕਰਾ ਦਿੰਦਾ।
ਲੋੜੇ ਨਹੀਂ ਦੀ ਹੈਗੀ ਉਹ, ਲੋੜੇ ਨਹੀਂ ਦੀ ਬਾਈ।
ਨਹੀਂ ਡੈਡ ਦੁਨੀਆ ਡੈਡ ਕਰਾਈਆਂ ਵੀ ਆਪ ਕਰਾਉਣੇ। ਹਾਂਜੀ
ਕੈ ਜਾਣਾ ਟੁੱਟੀਆਂ, ਕੈ ਕੈ
ਆ ਦੇਖ ਦੂ ਉਹ ਦੁਨੀਆ ਡੈਡ ਕਰਾਈ ਵੀ ਆ, ਜੜ ਹੈ ਉਹਨੂੰ ਕੋਈ ਮੂੰਹ ਚ ਤੇਰੇ ਫਿਰ
ਦੋ ਡੈਡ ਕਰਾ ਕੇ ਕੈਪ ਕਰਾਤਾ, ਇੱਕ ਰਹਿੰਦੀ ਆ ਤਿੰਨ।
ਉਹ ਕੈ ਟੁੱਟੀਆਂ, ਕੈ ਤਿੰਨ ਟੁੱਟੀਆਂ, ਦੋ ਇਕੱਠੇ ਟੁੱਟੀਆਂ ਕੱਲੀ ਕੱਲੀ।
ਨਾ ਨਾ ਪਹਿਲਾਂ ਇੱਕ ਟੁੱਟੀ ਫਿਰ ਉਹ ਤੇ ਦੂਈ।
ਜੇ ਤਾਂ ਮਾਂ ਇਕੱਠੇ ਟੁੱਟੀ ਤਾਂ ਫਿਰ ਤਾਂ ਕੱਟੇ ਵਾਲੀ ਲੋਟ ਆਣੀ, ਨਦੀ ਮਾ ਬਥੇਰੇ ਪਏ ਆ,
ਇੱਕ ਲਵਾਣੀ ਦੀ ਪਿਆ ਜਗਾਈ ਕਰੀ ਆਈ
ਇੱਕੇ ਲਵਾਣੀ ਦੋ ਦੀਆਂ ਕਾ ਜਿਹੜਾ ਕੋਈ ਮਰਜ਼ੀ ਚੱਬੀ ਜਾਂਦਾ।
ਜਗਾਲੀ ਉਹ ਵੀ ਕਰਨੀ ਬਣੀ ਨੇ ਤਾਂ ਜੜ ਤਾਂ ਜਾਂ ਤਾਂ ਜੜ ਨੌ ਬੰਨਾ ਰਹਿਣੀ ਆ।
ਜਗਾਲੀ ਵੀ ਕਰਨੀ ਤੀ ਸਭ ਕੁਝ।
ਉਹ ਲੈ ਰਹੇ ਜੀ ਕੱਟੂ ਦੀ ਦੇਖ ਲਓ ਜੋ ਉਹਦਾ
ਹਾਂ ਹਾਂ
ਬੱਦਲ ਗੜਰ ਗੜਰ ਕਰਦਾ ਇੱਧਰ ਨੂੰ।
ਸਾਈਜ਼ ਆਈ ਜਾਣਾ ਕਰੋ
ਕੱਚ ਕੋ ਖੜੇ ਆ ਦੋ ਕਟਰ, ਦੇਖੀਆਂ ਚ ਇੱਕ ਦੀ ਜੜ ਲਵਾਈ ਇਹਦੇ।
ਨਾ ਹੈਗੇ ਆ, ਕਹਿੰਦਾ ਤਾਂ ਹੈਗਾ ਐਡੀ ਜਾੜ ਹੈ ਬੱਚੇ ਦੀ,
ਬੱਚੇ ਦੀ ਲਵਾ ਦੂੰਗੇ,
ਯਾਰ, ਆਏ ਨਾ ਕਰੋ
ਬਾਅਦ ਸਾਲਾ ਬਦਾਮ ਭੰਨੀ ਜਾਂਦਾ ਜਾੜਾਂ ਨਾਲ।
ਕੰਡੈਸਰ ਦੀ ਲਵਾ ਦੂੰਗੇ, ਕੰਡੈਸਰ।
ਚਾਚੇ, ਆਏ ਨਾ ਕਰੋ ਯਾਰ।
ਫਿਰ ਤੇਰੀ ਉਮਰ ਕਿਹੜੀ, ਤੂੰ ਜੜ ਬਣਾਉ ਫਿਰਦਾ।
ਕਿਹੜੀ ਉਮਰ ਆ ਸਾਲੇ, ਕਿਹੜੇ ਜਾੜਾ ਦੱਸ।
ਲੈ ਹੁਣ ਕਿਆ ਕਰੀਏ ਯਾਰ, ਮੈਂ ਤਾਂ ਚਾਚੇ ਮਿੱਠਾ ਵੀ ਬਹੁਤ ਪਰਹੇਜ਼ ਰੱਖਿਆ ਸ਼ੁਰੂ ਤੇ, ਮਿੱਠਾ ਬਹੁਤ ਘੱਟ ਹੁਣ ਖਾਣ ਲੱਗਿਆ।
ਓਏ ਤੁਹਾਨੂੰ ਤਾਂ ਆਦਤ ਹੈ, ਤੁਹਾਨੂੰ ਮਿੱਠਾ ਕੁਛ ਨਹੀਂ ਕਹਿੰਦਾ, ਮਿੱਠਾ
ਉਹ ਫੇਰ ਮੇਰੇ ਫੇਰ ਵੀ ਕਾਹਤੇ ਲੱਗਿਆ ਕੀੜਾ?
ਲੱਗਣਾ ਹੀ ਆ ਕੀੜਾ ਥੋੜੇ
ਇੱਕ ਨੂੰ ਲੱਗਿਆ ਕੀੜਾ ਤਾਂ ਦੁਨੀਆ ਤਾਂ ਐਂ ਦੁਖਣ ਲੱਗ ਗਈਆਂ।
ਸਾਡੇ ਲੱਗਿਆ ਲੱਗੀ ਯਾਰ
ਸਾੜੇ ਨਹੀਂ ਲੱਗੇ ਕੀੜੇ।
ਉਹ ਬਾਬੇ, ਉਹ ਹੋਰ ਗੱਲ ਕਰ ਲਓ ਤੁਸੀਂ, ਸਾਡੀਆਂ ਨਾਲ ਉੱਠ ਖੜਨਾ।
ਤੇ ਇਸ ਲੱਗੇ ਕਿਹੜਾ
ਆਹ
ਆ ਉਹਦੇ ਉਹ ਉਧਰ ਮੇਰੇ ਨਾਲ ਗੱਲਾਂ ਕਰਦਾ, ਕਹਿੰਦਾ ਮੇਰੀ ਉੱਠ ਖੜੀ ਰਾਤ ਨੂੰ।
ਠੀਕ ਹੈ ਨਾ? ਮੇਰੀ ਟੁੱਟਦੀ
ਯਾਰ ਜੜ ਪ੍ਰੋਪਰ ਯਾਰ ਆਪਣਾ ਸਫਾਈ ਕਰੋ ਦੰਦਾਂ ਦੀ ਪ੍ਰੋਪਰ, ਕਿਵੇਂ ਕੀੜਾ ਆ ਜਾਊਗਾ ਹੈ ਚ ਦੱਸ ਮੈਨੂੰ ਤੂੰ।
ਤੂੰ ਤਾਂ ਕਹਿਣ ਨਹੀਂ ਲੱਗਿਆ, ਉਹਦਾ ਕਹਿੰਦਾ ਮੇਰੇ ਦਰਦ ਹੋਣ ਲੱਗ ਗਿਆ। ਹੋਰ ਕਰਦੇ ਨਹੀਂ। ਉਹੀ ਗੱਲ ਹੈ। ਮੈਂ ਤਾਂ
ਸਾਡੇ ਦੰਦ ਸਾਫ਼ ਪਏ ਆ ਸਾਰੇ, ਹਰੇਕ ਨਹੀਂ
ਓ
ਜਦ ਮੈਂ ਪਹਿਲੀ ਜੜ ਪਟਾਈ ਆ ਚਾਚੇ,
ਹੈਗਾ।
ਸਵੇਰੇ ਇੱਕ ਵਾਰ ਬੁਰਸ਼ ਸਵੇਰੇ ਕਰੋ, ਇੱਕ ਵਾਰ ਸ਼ਾਮ ਨੂੰ ਕਰੋ।
ਉਹ ਜਦ ਮੈਂ
ਸ਼ਾਮ ਨੂੰ ਰੋਟੀ ਖਾ ਕੇ ਨਾ ਇਹ ਸਾਲੇ ਕੁਰਲੀ ਵੀ ਨਹੀਂ ਕਰਦੇ।
ਹਾਂ ਫੇਰ ਕਰੋ, ਫੇਰ
ਕਾਹ ਤੇ ਨਹੀਂ ਕਰਦੇ।
ਕੁਰਲੀ ਕਰੇ ਜਾਣੇ ਮੈਂ ਰੋਟੀ ਰੋਟੀ ਫਸੀ ਵੀ ਰਹਿ ਜਾਂਦੀ ਹੈ।
ਉੱਥੇ ਯਾਰ, ਉੱਥੇ ਕੀੜਾ ਲੱਗਦਾ ਜਾ ਕੇ
ਸਵੇਰੇ ਕੁਰਲੀ ਦਾ ਕਿਆ ਫਾਇਦਾ, ਬੁਰਸ਼ ਸ਼ਾਮ ਨੂੰ ਕੋਲ ਪੈਣ ਲੱਗੇ।
ਨਾ। ਪੈਂਟ ਤੇ ਬਹਿਣਾ ਚਾਹੀਦਾ ਬਾਈ ਬੁਰਸ਼ ਕਿਉਂ ਕਰਨਾ ਸਵੇਰੇ।
ਹਾਂ, ਸਵੇਰੇ ਫੇਰ ਪਾ ਲਓ ਬੁਰਸ਼,
ਜੇ ਸਵੇਰੇ ਬੁਰਸ਼ ਨਹੀਂ ਕਰਨਾ ਤਾਂ ਸਵੇਰੇ ਦਾਤਨ ਕਰੋ,
ਉਹੀ ਗੱਲ ਹੈ।
ਸੁਣ ਲਾ ਪਹਿਲਾਂ ਆ ਦਾਤਨ ਵਾਲੀ,
ਸਾਰਾ ਵਧੀਆ।
ਇਹ ਸਾਲਾ ਮੇਰੇ ਹਿਸਾਬ
ਜਿਹੜਾ ਹੁਣ ਸ਼ਾਮ ਨੂੰ ਰੋਟੀ ਖਾਣੀ ਗੱਗੇ,
ਹਾਂ
ਨਾਲ ਦਾਤਣ ਵਾਲਾ ਕੰਮ ਲੋਟ ਆ।
ਉਹ ਜਾੜਾਂ ਫਸੀ ਵੀ ਰਹਿ ਗਈ,
ਉਹ ਦਾਤਣ ਦੀ
ਰਹਿਣੇ ਹਾਂ ਉਹਦੇ
ਇਹਨਾਂ 'ਚ ਵੀ ਸਾਲਾ ਨਾ
ਸੁਣ ਲਾ
ਰਹਿੰਦੀ ਨਹੀਂ।
ਜਿਹੜਾ ਆਪਣਾ ਕੋਲਗੇਟ, ਇਹਨਾਂ 'ਚ ਵੀ ਸਾਲੇ ਕੈਮੀਕਲ ਹੈ।
ਹਾਂ
ਚਾਚੇ, ਦਾਤਣ ਦੀ ਗੱਲ ਸੁਣ ਲੈ। ਜਦ ਮੈਂ ਪਹਿਲੀ ਜੜ ਪਟਾਈ ਆ ਜਿੱਦਣ
ਉਹ ਦਾਤਨ ਕਰ ਲਓ ਸਵੇਰੇ।
ਦਾਤਣ ਠੀਕ ਆ ਮੇਰੇ ਹਿਸਾਬ ਨਾਲ।
ਗੱਗੇ, ਜਿੱਦਣ ਪਹਿਲੀ
ਭਈਏ ਸਾਲੇ ਦੇਖ ਲੈ ਕਿੰਨਾ ਜਰਦਾ ਬੀੜੀਆਂ ਖਾਂਦੇ, ਦੰਦਾਂ ਨੂੰ ਜਲਿਆੜ ਜਿਹੜਾ ਵਾ ਹੁੰਦਾ, ਦਾਤਣ ਕਰਦੇ ਸਾਲੇ ਹਟਦੇ ਨਹੀਂ ਪਰ ਕੋਈ ਦੰਦ ਨਹੀਂ, ਕੋਈ ਕੁਝ ਨਹੀਂ ਦੇ ਲੈਣਾ ਦਾ।
ਉਹ ਫਿਰ ਚੂਨਾ ਖਾਂਦੇ ਨੇ ਨਾਲ ਜਾੜ ਦੂਈ ਤੋਂ ਨਹੀਂ
ਮਿੱਠਾ ਉਹ ਕਿੱਥੇ ਚੂਨਾ ਦਾ ਪਾ ਦਿੰਦੇ ਜਦੇ ਉਹ
ਕੀੜੇ ਨੂੰ ਕਿੱਥੇ।
ਆ ਚੂਨਾ ਦੇ ਪਤਾ ਦਿੰਦੇ ਆ ਉਹ ਦਾਤੀ ਵੱਜ ਗਈ ਜਦੋਂ ਚੂਨਾ ਉੱਪਰ ਜਾੜਾ ਪਤਾ ਚੂਨਾ ਰਹਿੰਦਾ ਹੀ ਰਹਿੰਦਾ ਉਹਨਾਂ ਦੇ।
ਕੀੜੇ ਜਿਹਦੇ ਕੀੜੇ ਜਿਹਦੇ ਮਾਰ ਦਿੰਦੇ ਆ।
ਕੀੜਾ ਕਿੱਥੇ ਥੋੜਾ ਰਹਿ ਜੂਗਾ ਜਾੜਾ ਉਹਨਾਂ ਦੇ।
ਹਾਂ
ਉਹ ਬਸ ਹੁਣ ਜਾੜ ਦੀ ਗੱਲ ਛੱਡ ਦੋ।
ਚੱਲ ਹੋਰ ਗੱਲ,
ਫਿਰ ਤੂੰ ਬਾਹਰ ਲਾ ਕੇ ਰਾ ਵੀ ਉਹਨੂੰ ਆ ਕੇ ਛੱਡਤਾ
ਬਾਉਂਦਾ ਏ ਮਾੜਾ ਇੱਧਰ ਤੇ ਕਰਾ ਖਿੱਚਣ ਦੇ ਚਾਰ ਪਹਿਲਾਂ
ਕਰਾ ਕੱਲੇ ਕਿ ਨਹੀਂ ਹਾਲੇ ਤੱਕ ਕਰਾ?
ਲੈ ਤੂੰ ਪਾਗਲ ਤੂੰ ਆ ਵੀ ਖਿੱਚਣਾ ਯਾਰ।
ਕਰਾ ਲੈਣ ਗਏ ਹੋਏ ਆ, ਮੈਂ ਨਹੀਂ ਭੇਜੇ ਟਰੈਕਟਰ ਲੈ ਕੇ।
ਅੱਜ ਦੇਖੋ ਫੋਰ ਬਾਈ ਫੋਰ ਲਾ ਕੇ ਹੈਂ। ਅੱਜ ਦੇਖ
ਆ ਦੇਖ ਲੈ ਸਮਾਨ ਹੈ, ਕਹਿੰਦਾ ਕਰਾਉਣਾ ਕਰਾਉਣਾ ਸਮਾਨ ਉੱਕਣੀ ਪਿਆ ਸਾਰਾ ਖਲਾਰਾ
ਕਿੱਥੇ ਆ ਉਹ ਤਰਾੜੀ?
ਆਉਂਦਾ ਕਰਾ ਕਰਾ ਪਾਉਣ ਗਿਆ।
ਆ ਉੱਥੇ ਸਿੱਟਦੇ ਖਿੱਚ ਕੇ ਸਾਲੇ ਨੂੰ
ਇਹਨੂੰ ਸਾਰਾ ਸਮਾਨ ਚੱਕੋ ਤੇ ਤਾਂ ਮਿੱਟੀ ਆਉਣੀ ਉਰੇ।
ਤਾਂ ਮਿੱਟੀ ਗਿਰੂਗੀ ਇਹ।
ਇਹਨੂੰ ਅੰਦਰ ਹੀ ਰੱਖ ਦੇ ਚਾਚੇ, ਬਾਲਟੀ ਬੂਲਟੀ।
ਨਹੀਂ ਐ ਕਰ ਵੀ ਵਿੱਚੇ ਦਬਾ ਦੇ ਸਭ ਕੁਝ, ਪੈਪ ਪੂਪ ਜੇ ਵਿੱਚੇ ਦਬਾ ਦੇ, ਪੈਪ ਪੂਪ ਜੇ
ਹਾਂ
ਲੈ
ਬਾਅਦ ਚ ਪੱਟੀ ਜਾਉਂਗੇ।
ਲੈ ਕਾਹ ਨੂੰ
ਉਹ ਦਰਖਤ ਪੱਟ ਕੇ ਇੱਧਰ ਹੋਰ ਪਾਸੇ ਰੱਖ ਦੋ ਕਿਤੇ।
ਉਹ ਦਰਖਤ ਪੱਟ ਜੂਗੇ, ਜਿਹੜਾ ਕੰਮ ਕਰਨਾ ਉਹ ਤਾਂ ਕਰ ਲਓ ਪਹਿਲਾਂ।
ਦਰਖਤ ਬਾਅਦ ਚ ਲਾਉਣੇ ਪੈਣੇ, ਦਰਖਤ ਨਹੀਂ ਚੱਲਣੇ ਤੇਰੇ ਹੁਣ, ਇਹ ਤਾਂ ਖਤਮ ਕਰਤੇ ਦਰਖਤ।
ਐਂ ਗੱਲ ਉਹ ਪਹਿਲਾਂ ਜਦ ਇਹਨੂੰ ਉਧਰੋਂ ਰੌਲਾ ਪਾਇਆ ਸੀ ਵੀ ਤੇਰੇ ਦਰਖਤ ਹਲੇ ਕਾਮਯਾਬ ਨਹੀਂ ਹੋਣੇ।
ਉਹ ਭਰਤ ਦੇ ਬਾਅਦ ਦਰਖਤ ਲੱਗਣੇ ਤੇ ਉਹ ਵੀ ਭਰਤ ਦੇ ਹੇਠਾਂ ਤਾਂ ਰਸ ਚੱਲਣਾ, ਭਰਤ ਦੇ ਉੱਪਰ ਥੋੜ੍ਹੀ ਚੱਲਣਾ।
ਹੂੰ
ਉਹ ਦੇਖ ਲੈ ਇੱਧਰ ਪਾਰਟੀਆਂ ਚੱਲੀਆਂ ਨੇ।
ਸਾਰਾ ਕੁਝ
ਪਾਰਟੀ ਲੱਗਦੀ ਮੈਨੂੰ, ਪਾਰਟੀ ਹੋਈ ਵੀ ਹੈ, ਮਹਿੰਗੀ ਮਹਿੰਗੀ ਬੋਤਲਾਂ ਪਈਆਂ
ਉਹ ਇੱਥੇ ਨਾ ਰੱਖ ਚਾਚੇ, ਇੱਧਰ ਹੀ ਰੱਖ ਲੈ, ਫੇਰ ਟਾਇਰ ਟੂਰ ਚੜ ਗਿਆ।
ਰੂਟਾਵੀਟਰ ਨੇ ਭਾਂਦੜੀਆਂ ਇੱਥੇ ਲਾ ਕੇ ਰੱਖਦੇ, ਇੱਧਰ ਗੇਰ ਦੂੰਗੇ ਕਿਤੇ।
ਉਹ ਇੱਧਰ ਲੈ ਆ।
ਆ ਰੱਖਦੇ ਰਸੋਈ 'ਚ ਹੁਣ, ਰਸੋਈ ਕਾ ਵਾਸਤੇ ਬਣਾਈ ਵੀ ਹੇਠ ਰੱਖਦੇ ਉਰੇ।
ਥਾਲ ਪਏ ਤੇ ਜਿੱਕਾ ਸਾਲਾ ਲੰਗਰ ਲਾਇਆ ਬੰਦਾ ਹੈ।
ਹੈਂ
ਉਹ ਥਾਲ ਪਏ ਆ ਉੱਕਣਾ ਹੀ
ਹਾਂ ਕਿਹੜੀ ਕਿਹੜੀਆਂ ਇਹ ਖਾਦੀਆਂ ਮਹਿੰਗੀਆਂ ਤਾਂ
ਹੈ। ਆਹ ਤਾਂ ਸਾਲੀ ਹੋਰੇ ਲੋੜਦੀ ਹੈ, ਪਤਾ ਨਹੀਂ ਕਿਹੜੀ
ਕਿਹੜੀ ਇਹ ਰੀਅਲ
ਮਿਸਤਰੀਆਂ ਨੇ ਪੀਤੀ ਵੀ ਆ, ਮਿਸਤਰੀਆਂ
ਕਿਹੜੀ ਹੈ। ਹੈ
ਮਿਸਤਰੀ ਜਦੋਂ ਨਵੇਂ
ਨੇ।
ਮਿਸਤਰੀ ਵਾਲੇ ਦੋ ਦਿਹਾੜੀ ਦੀ ਬੋਤਲ ਆ ਮਿਸਤਰੀਆਂ ਦੀ।
ਅੱਛਾ,
ਅੱਠ ਸੌ ਦੀ ਆ।
ਉਹ ਬਾਈ ਜਿਹੜਾ ਬੰਦਾ ਕਮਾਉਂਦਾ ਖਾਂਦਾ ਵੀ ਹੈ, ਠੀਕ ਨਹੀਂ ਗੱਲ?
ਇਹ ਤਾਂ ਹੈ ਚਾਚੇ।
ਨਾ ਖਾ ਲਵੇ ਪੀਵੇ ਥੋੜੀ,
ਆਹੋ ਪੀਣਾ ਗਲਤ ਹੈ ਸਾਲਾ।
ਚੱਲ ਪੀ ਲਵੇ ਕਿਤੇ ਨਹੀਂ ਇੱਥੇ ਗਿਆ।
ਨਹੀਂ ਜਵਾਈ ਬਣੀ ਕਾਹਦੇ
ਨਾ ਨਾ ਪੀਣਾ ਗਲਤ ਹੈ ਬਾਈ ਗੱਗੇ,
ਹਾਂ
ਵਾਸਤੇ
ਗੱਗੇ ਪੀਣਾ ਗਲਤ ਹੈ।
ਪੀਣਾ ਕੋਈ ਗਲਤ ਨਹੀਂ
ਨਹੀਂ ਗਲਤ ਹੈ ਪੀਣਾ,
ਜ਼ਿੰਦਗੀ ਇੰਜੋਇਮੈਂਟ ਆ ਸਭ ਤੋਂ ਜ਼ਰੂਰੀ।
ਤੇ ਖਾ ਲਈਏ ਬਸ ਠੀਕ ਆ।
ਖਾ ਲਓ।
ਖਾ ਕੇ ਕਿਹੜਾ ਸਾਲਾ ਅੰਦਰ ਜਾੜਾ ਪੱਟੂੰਦੀਆਂ ਫੇ ਖਾ ਕੇ।
ਜਿਆਦਾ ਆ ਦੇਖ ਵੀ ਜ਼ਿਆਦਾ ਪਟਾ ਹੋਏ ਨੇ। ਜੇ ਕਿਤੇ ਪੀਂਦਾ ਹੁੰਦਾ ਮਜਾਲ ਆ ਕੀੜਾ ਜੇ ਕੀੜਾ ਖੜ ਜਾਂਦਾ ਉੱਥੇ ਹੈ।
ਕਰੀਏ ਕਿਆ? ਹਾਂ ਨੀ ਕੀੜਾ ਲੱਗ ਜਾਂਦਾ ਆ, ਸੱਚੀ ਗੱਲ ਆ।
ਉਹ ਗੱਲ ਠੀਕ ਹੈ ਜੀ, ਗੱਗੇ ਦੀ ਗੱਲ ਠੀਕ ਹੈ।
ਹਾਂ ਉਹ ਆਪਾਂ ਕਹੇ ਨਹੀਂ ਕਰਦੇ, ਕਹਿੰਦੇ ਰੰਮ ਦਾ ਖੰਭਾ ਰੱਖ ਲਓ, ਦਰਦ ਹੁੰਦਾ।
ਪਤਾ ਨਹੀਂ ਕਹਿੰਦਾ ਰੰਮ ਦਾ ਫੰਬਾ ਰੱਖ ਦੋ ਯਾਰ, ਉਹ ਸਾਲਾ ਕੀੜਾ ਉਹਦਾ ਸ਼ਰਾਬੀ ਰਾਮ ਨਾਲ ਯਾਰ ਟਿਕ ਜਾਂਦੀ ਆ, ਕੀੜਾ ਸ਼ਰਾਬੀ ਹੋ ਜਾਂਦਾ ਉਹ, ਹੈ ਨਾ?
ਆਹ ਸੱਚੀ ਗੱਲ ਆ।
ਪੱਕੀ ਗੱਲ ਹੈ ਇਹ।
ਹਾਂ
ਜਾੜ ਮਾ ਕਹਿੰਦੇ ਰੰਮ ਦਾ ਫੰਬਾ ਦੇ ਦੋ, ਰੰਮ ਉਹਦੀ ਤੇਜ਼ ਸਾਲੀ, ਉਹ ਆਰਾਮ ਨਾਲ ਸੌਂ ਜਾਂਦਾ, ਸਵੇਰ ਤੇ ਉੱਠਦਾ ਨਹੀਂ, ਕਹਿੰਦੇ ਜਾ ਟਿਕ
ਮੈਂ ਦੇਖ ਲਾ। ਹਾਂ
ਵਾਹ ਵਾਹ ਵਾਹ, ਸਾਡੇ ਵਾਲੇ ਬੇਹੋਸ਼ੇ ਪਏ ਆ।
ਗਈ।
ਉਹ ਉੱਠਦਾ ਹੀ ਨਹੀਂ ਸਾਲੇ, ਉਹ ਉੱਠਦਾ ਹੀ ਨਹੀਂ ਹੈਗਾ ਉਹ।
ਉਹ ਤਾਂ ਹੀ ਉਹ ਫਿਰ ਸੱਚਾ ਏ।
ਉਹਨਾਂ ਨੇ ਕਿਹਾ ਉੱਠਣਾ ਨਾਲ ਗੁੰਮ ਦਾ ਕਰਤੇ।
ਨਹੀਂ, ਇੰਨਾ ਤਾਂ ਨਹੀਂ ਹੈਗਾ ਯਾਰ ਕਿਤੇ।
ਜਾਨੂੰ ਫੇਰ ਉੱਠਣੇ ਦਾ ਟਾਈਮ ਹੁੰਦਾ ਹੈ, ਜਾਨੂੰ ਫੇਰ ਕੀੜਾ ਦਾ ਫਸਾਉ।
ਨਾ ਨਾ, ਇੰਨਾ ਨਹੀਂ ਹੈਗਾ ਯਾਰ। ਛੇ ਕਿਤੇ ਹੋਇਆ ਹਫਤੇ ਬਾਅਦ ਹੈ, ਹਫਤੇ ਬਾਅਦ ਹਾਸੀ ਖੇਲ ਹੈ, ਮਹੀਨਾ ਹੀ ਰੱਖ ਤੂੰ
ਨਾ ਨਾ, ਇਹਦਾ ਹਾਸੀ ਖੇਡੀਆਂ, ਹਫਤਾ ਵੀ ਹੁੰਦਾ ਮਹੀਨੇ ਹੀ ਆ।
ਉਹ ਵਿਆਹ ਸ਼ਾਦੀ ਵਾਲੇ ਆ ਯਾਰ ਆਪਣੇ
ਦਾ। ਹਾਂ
ਕਦੇ ਇੱਕ ਅੱਧਾ ਕੋਈ ਬੈਠੇ ਇਕੱਠੇ ਤਾਂ ਨਹੀਂ ਕਿੱਥੇ ਨਹੀਂ ਤੁਹਾਡੇ ਕੋਲ ਤਾਂ ਹੈ ਹਜ਼ਾਰੀ ਮੈਂ ਸਵੇਰੇ ਜਿੰਮ ਆ, ਸ਼ਾਮ ਨੂੰ ਤੁਹਾਡੇ ਕੋਲ ਆ।
ਤਾਂ ਮੇਨ ਜੇ ਇੱਕ ਦੋ ਹੈਗੇ ਆ। ਆ ਨਹੀਂ
ਹਾਂ
ਚਲ ਆ ਵੀ ਹੁਣ ਵੀ ਮਤੀ ਭੱਜ ਨੱਠ ਕੇ ਹੀ ਆਇਆ, ਗਰਾਊਂਡ 'ਚ ਆਇਆ ਹੁੰਦਾ ਮਾੜਾ ਮੋਟਾ, ਉੱਥੇ ਤੇ ਨਹੀਂ ਬੇਰ ਮਿਲਦਾ।
ਹਾਂ,
ਹਾਂ,
ਚੱਲ
ਗਰਾਊਂਡ ਅੱਜ ਕੈਂਸਲ ਆ, ਲੇਟ ਹੋ ਗਿਆ ਅੱਜ। ਇਹ ਲੇਟ ਕਰਤਾ ਮੈਨੂੰ ਅੱਜ, ਨਹੀਂ ਵੀਡੀਓ ਸਾਜਰੇ ਬਣ ਜਾਣੀ ਸੀ।
ਅੱਜ ਲੇਟ ਕੰਮ ਆਇਆ ਹੋ ਗਿਆ।
ਕੰਮ
ਮੇਰੀ ਗੱਲ ਸੁਣ ਲਾ, ਲੇਟ ਸਾਲਾ ਇੱਕ ਤਾਂ ਮਾਸੜ ਦਾ ਫੋਨ ਖਰਾਬ ਹੋ ਗਿਆ ਅੱਜ, ਹੋ ਗਿਆ ਨਾ ਵੀਡੀਓ ਬਣਾ
ਜਿਹੜਾ ਕੰਮ ਜਦ ਹੋਣਾ ਉਦੋਂ ਹੀ ਹੋਣਾ। ਹਾਂ
ਮਾਸੜ ਦਾ, ਹਾਂ ਮਾਸੜ ਨੂੰ ਛੇੜਦਾ ਪੰਦਰਾਂ ਵੀਹ ਹਜ਼ਾਰ ਦਾ ਕੰਮ ਬਾਈ, ਵੀਹ ਹਜ਼ਾਰ ਦਾ ਕੰਮ ਗਿਆ, ਸਕਰੀਨ ਖਰਾਬ ਹੋ ਗਈ।
ਕੇ ਗਿਆ ਹੈ, ਵੀਹ ਹਜ਼ਾਰ ਦਾ ਕੰਮ ਛਿੜ ਗਿਆ ਉਹਨੂੰ। ਚੱਲ ਕੋਈ ਗੱਲ ਨਹੀਂ, ਬਥੇਰੇ ਪੈਸੇ
ਉਹ ਚੱਲ ਕਿਤੇ ਨਹੀਂ।
ਆਈਫੋਨ ਦਾ ਆ ਪੰਗਾ
ਉਹ ਮਾਸੜ ਕੋਲ ਬਥੇਰੇ ਪੈਸੇ ਆ, ਉਹਨੇ ਲਾ ਦੇਣੇ।
ਤੇ ਮੈਨੇ ਭੇਜ ਦੇਣਾ ਦੁਬਾਰੇ
ਹਾਂ, ਫਿਰ ਭੇਜ ਦੇਣਾ ਸਿੰਮੇ ਨੇ
ਹਾਂ ਉਹ ਇੰਨੀ
ਆ,
ਬਾਹਰ ਤੇ ਉਹਨੂੰ।
ਕੁ ਤਾਂ ਉਹ ਨਿਕਲਣੀ ਚਾਹੀਦੀ ਆ।
ਮੁੰਡਾ ਉਹਦਾ ਬਾਹਰ ਆ, ਹੋ ਜਾਣਾ ਕੰਮ
ਬਾਹਰ ਆ ਮੁੰਡਾ, ਉਹਨੇ ਫੋਨ ਫੇਰ ਭੇਜ ਦੇਣਾ ਉਹਨੂੰ।
ਹਾਂ
ਹੋਰ
ਨਾ, ਆਪਾਂ
ਉਹਦਾ ਕੰਮ।
ਪਹਿਲਾਂ ਵੀ ਉਹਨੇ ਭੇਜਿਆ ਤਾਂ ਹੈ।
ਫਿਰ ਵੀ ਉਹ ਫਿਰ ਵੀ ਬੰਦੇ ਨੂੰ ਦੁੱਖ ਤਾਂ ਲੱਗਦਾ ਹੀ ਆ ਪੈਸੇ ਦਾ।
ਦੁੱਖ ਤਾਂ ਲੱਗਦਾ ਸਾਲਾ, ਜੇ ਪੰਜ ਰੁਪਏ ਦਾ ਖਰਾਬ ਹੋ ਜਾਵੇ ਉਹਨੂੰ ਦੁੱਖ ਲੱਗਦਾ ਸਾਲਾ, ਇੱਕ ਅਮਲ ਹੈ ਇੱਕ।
ਹਾਂ,
ਸਾਲਾ ਆਈਫੋਨ ਕਿਵੇਂ ਸਾ ਖਰਾਬ ਹੋ ਗਈ ਟੱਚ, ਮੈਂ ਤਾਂ ਹੈਰਾਨ।
ਉਹ ਹੋ ਜਾਂਦਾ ਹੁਣ ਖਬਰ ਕਿਆ ਹੋਇਆ ਯਾਰ,
ਉਹ ਨਹੀਂ ਦਾਬ ਆਈ ਹੋਊਗੀ ਪੱਕਾ।
ਮੈਂ ਤੁਹਾਨੂੰ ਦੱਸਤਾ, ਉਹਨੇ ਚੱਲ ਪਾਣਾ, ਉਹਨੂੰ ਰੱਖ ਦੇਵੇ ਬੰਦ ਕਰਕੇ।
ਦਾਬ ਦੂਬ ਆ ਗਈ।
ਨਹੀਂ ਨਹੀਂ
ਵਾਹ ਜੀ ਵਾਹ।
ਤੁਹਾਨੂੰ ਦੱਸਤਾ, ਮੇਰੇ ਨਾਲ ਹੋ ਲਿਆ ਇੱਕ ਵਾਰ
ਲੈ
ਲੋ ਬਾਈ, ਜਿੰਨੇ ਵੀ ਹੁਣ ਜਿਹਦਾ ਫੋਨ ਖਰਾਬ ਹੋਇਆ ਨਾ, ਆਪਾਂ
ਦੂਈ ਫੋਨ।
ਉਹ ਚੁੱਪ ਕਰਕੇ ਆਪ ਤਾਂ ਇੱਕ ਮਿੰਟ ਨਹੀਂ ਖੜਦਾ, ਕਦੇ ਸਕਰੀਨ ਪਵਾ ਲਿਆ, ਕਦੇ ਕੁਛ ਕਰਾ ਲਿਆ।
ਰੱਖਦੇ ਕਰੋ। ਹਾਂ
ਉਹ ਮੇਰੇ ਕੋਲ ਜਿਹੜਾ
ਓਏ ਮੇਰੀ
ਹਾਂ
ਮੇਰੇ ਕੋਲ ਉਹਦਾ ਵੀਵੋ ਦਾ ਫੋਨ ਤਾਂ
ਇਹ ਇਹ ਨਾ ਮੇਰੀ ਗੱਲ ਸੁਣ, ਫੋਨ ਤੇਰਾ ਚਾਹੇ ਸਾਲਾ ਛੋਟਾ ਜਿਹਾ ਹੀ ਹੈ, ਜੇ ਖਰਾਬ ਹੋ ਗਿਆ ਤੂੰ ਤੇ ਪਰ ਘੰਟਾ ਨਹੀਂ ਕੱਟ ਸਕਦਾ।
ਹਾਂ ਨਹੀਂ
ਉਹ ਸਰੀਰ ਨੂੰ ਥੋੜੀ ਖੋਈ ਲੱਗੀ ਰਹਿੰਦੀ ਹੈ ਵੀ ਭੈਣ ਪਤਾ ਨਹੀਂ ਕਿਆ ਹੋ ਗਿਆ ਹੁਣ ਮੇਰਾ, ਸਮਝਿਆ ਗੱਲ?
ਸੱਚੀ ਗੱਲ ਆ, ਸੱਚੀ ਗੱਲ ਆ।
ਤੋੜ ਲੱਗਦੀ ਹੈ ਨਸ਼ੇ ਵਾਂਗ।
ਤੋੜੇ ਲੱਗਦੀ ਹੈ।
ਯਾਰ ਤੂੰ ਐਂ ਦੇਖ ਲੈ, ਆਪਾਂ ਦਸ ਜਣੇ ਬੈਠੇ, ਇੱਕ ਬੰਦਾ ਐਂ ਕੱਢ ਗਿਆ।
ਉਹ ਮੇਰੀ ਗੱਲ ਸੁਣ, ਮੇਰੇ ਵਾਲਾ ਜਿਹੜਾ ਰੈਡਮੀ ਦਾ ਫੋਨ ਤਾਂ ਚਿੱਟੀ ਹੋ ਗਈ, ਜਿਵੇਂ ਮਾਸੜ ਦੀ ਸਕਰੀਨ ਹੋਈ ਹੈ, ਮਾਸੜ ਦੀ ਟੱਚ ਖਰਾਬ ਹੋ ਗਈ। ਮੈਂ ਧੀਰੇ ਨੂੰ ਵੀ ਫੋਨ ਕਰ ਲਿਆ, ਕਹਿੰਦਾ ਹੈਗੀ ਕੋਈ ਨਾ ਪਵਾ ਲੈ ਜੀ। ਮੈਂ ਰੱਖਤਾ, ਮੈਂ ਚੱਲ ਘੰਟੇ ਕੁ ਤੱਕ ਜਾਂਦਾ। ਜਦ ਉਹ ਧੀਰੇ ਕੋਲ ਗਿਆ, ਉਹਦੇ ਕੋਲ ਜਾ ਕੇ ਚੱਲ ਪਿਆ। ਉਹ ਤੂੰ ਨਾਲੇ ਤਾਂ ਮੇਰੇ ਆਪਾਂ ਹੀ ਗਏ ਤੇ ਲੈ
ਹਾਂ ਬਈ,
ਹਾਂ ਆਪਾਂ ਹੀ ਗਏ ਤੇ।
ਕੇ।
ਹੂੰ,
ਧੀਰੇ ਕਹਿੰਦਾ ਕੁਝ ਵੀ ਨਹੀਂ ਹੋਇਆ, ਕਹਿੰਦਾ ਚੱਲਦਾ ਤਾਂ ਹੈਗਾ।
ਹੂੰ
ਜੇ ਕੀ ਹੋਰ ਹੁੰਦਾ ਉਹਨੇ ਕਹਿਣਾ ਤਾਂ ਬਾਈ ਸਵਾਰਤਾ।
ਹੋਰ ਉਹਨੂੰ ਕਹਿੰਦਾ ਸਵਾਦ ਤਾਂ ਬਾਈ ਇੰਨੇ ਪੈਸੇ ਬਣ ਗਏ
ਹਾਂ,
ਧੀਰੇ ਕਹਿੰਦਾ ਯਾਰ ਕੁਝ ਵੀ ਨਹੀਂ, ਪੁੱਛੀ ਤਾਂ ਸਾਹਮਣੇ ਫੋਨ।
ਇਹ ਰੱਖ।
ਕਹਿੰਦਾ ਕਹਿੰਦਾ ਮੈਂ ਯਾਰ ਮੇਰੇ ਕੋਲ ਤਾਂ ਚੱਲਿਆ।
ਹੂੰ ਮੈਂ ਮੈਂ ਇਹਨੂੰ ਕਹੀ ਗਿਆ, ਮੈਂ ਕਿਹਾ ਯਾਰ ਤੂੰ ਸਾਰਾ ਲੈ ਕੇ ਆਇਆ ਤਾਂ ਧੁੱਪ ਦੁਪਹਿਰ ਨੂੰ ਗਏ ਤੇ ਮੈਨੂੰ ਲੱਗਦਾ।
ਡੇਢ ਘੰਟਾ ਮੈਂ ਦੇਖੀ ਗਿਆ, ਮੈਂ ਸਾਲਾ ਕਿਆ ਹੋ ਗਿਆ ਫੋਨ ਨੂੰ, ਚਿੱਟਾ ਹੀ ਹੋ ਗਿਆ।
ਹਾਂ
ਮਾਸੜ ਵਾਲਾ ਵੀ ਮੈਂ ਤੁਹਾਨੂੰ ਦੱਸਤਾ ਚੱਲ ਪੈਣਾ, ਚੱਲ ਪੈਣਾ, ਦੱਸਤਾ ਤੁਹਾਨੂੰ ਮੈਂ।
ਨਹੀਂ ਚੱਲਦਾ ਉਹ, ਨਹੀਂ ਆਈਫੋਨ ਨਹੀਂ, ਉਹ ਦਾਬ ਆ ਗਈ।
ਉਹ ਆਈਫੋਨ ਦਾ ਚੀਜ਼ ਹੈ
ਉਹ ਚੱਲ ਪੈਣਾ,
ਹੀਟ ਹੋਇਆ, ਉਹ ਹੀਟ
ਜੇ
ਚੱਲ ਚੱਲ ਪੈਣਾ, ਉਹਨੂੰ ਧੋ ਕੇ ਰੱਖ ਦੇਵੇ, ਰਾਤ ਰਾਤ ਚੱਲ ਪੈਣਾ ਉਹਨੇ।
ਪਿਆ।
ਉਹ ਚ ਪਾਣੀ ਨਹੀਂ ਪੈਂਦਾ ਨਾਲੇ, ਵਾਟਰ ਵਾਟਰ ਪ੍ਰੂਫ ਆ।
ਹਾਂ, ਧੋ ਕੇ ਰੱਖ ਦੇ ਉਹਨੂੰ। ਉਹਦਾ ਪਤਾ ਕਿਆ ਗੱਲ ਹੈ, ਬਾਈ ਵਾਰ ਸਾਲਾ ਹੋਰੇ ਹੁੰਦਾ ਮਾੜਾ ਮੋਟਾ ਟਾਂਕਾ ਕੋਈ ਲੈਂਦਾ, ਆਪੇ ਲੱਗ ਜਾਂਦਾ ਬਾਜੀ ਵਾਰ।
ਲੈ
ਵਾਹ ਹੈ ਕਿਆ, ਮੈਂ ਸਾਲਾ ਧੁੱਪ ਮਾ ਰੱਖਦਾ।
ਟਾਰਜਰ ਗੱਡੀ ਵਾਂਗ
ਉਹ ਮੇਰੀ ਗੱਲ ਤਾਂ ਸੁਣ ਲੈ, ਮੇਰਾ ਫੋਨ ਸੂਰਜ ਕਿੰਨੂੰ ਰੱਖ ਹੋ ਗਿਆ, ਉਹ ਥੋੜਾ ਹੋਰੇ ਰੰਗ ਬਣ ਗਿਆ ਫੋਨ ਦਾ, ਜਾਂ ਥੋੜਾ ਠੰਡਾ ਹੋ ਗਿਆ ਫੇਰ ਚੱਲ ਪਿਆ,
ਹਾਂ ਉਹ ਧੁੱਪ ਪੈ ਗਈ। ਹਾਂ
ਬਈ
ਚਿੱਟਾ ਹੀ ਹੋ ਗਿਆ ਦੇਖਣਾ ਮਾਸੜ ਕਹਿੰਦਾ
ਮਾਸੜ ਵਾਲਾ ਵੀ ਹੀਟ ਚ ਆ ਗਿਆ ਫੋਨ ਹੁਣ।
ਉਹ ਮਿੰਜੇ ਪਰ ਤਾਂ ਪਿਆ ਤਾਂ ਕਿੱਥੇ ਹੀਟ ਆ ਗਿਆ।
ਅੱਜ ਗਰਮੀ ਵੀ ਬਹੁਤ ਆ ਬਾਈ। ਭਾਦੋ ਅੱਜ ਭਾਦੋ ਹੱਥ ਭਾਦੋ ਰੰਗ ਦਿਖਾ ਗਈ।
ਭੱਦ ਦਾ ਮਹੀਨਾ ਚੜਿਆ।
ਨਹੀਂ ਪਹਿਲਾਂ ਤੇ ਨਿਆ ਸੰਗਰਾਂਦ ਹੈ ਅੱਗੇ ਇਹ ਦਿਖਾਇਆ ਭਾਦੋ ਨੇ ਨਾ, ਦੇਖ ਲੈ ਤੂੰ ਸਦਾਈ ਗਲਾਈ ਕੰਮ ਕਰਤਾ ਅੱਜ ਮੈਂ ਚ
ਹਾਂ ਅੱਜ ਮਾਸੜ
ਹੈ।
ਹਲੇ ਅੱਜ ਸੰਗਰਾਂਦ ਦੇ ਨਾਲੇ ਦੇਖ ਲੈ,
ਅੱਜ ਜੱਟ ਕਰਤਾ ਸਦਾ ਇੱਕ ਤਾਂ
ਹੋਰ
ਪਹਿਲਾ ਹੀ ਦਿਨ ਤਾਂ ਅੱਜ ਦੇਖ ਲੈ ਕਿੰਨੇ ਘਾਟੇ ਹੋਏ ਹਲੇ।
ਬੰਦਾ
ਕਰ ਕੋਪੇ ਹੁੰਦਾ ਕਿਆ ਕਹਿੰਦੇ ਹੁੰਦੇ ਉਹ, ਮਾਸੜ ਪਰ ਤਾਂ ਫੋਨ ਚੱਲ ਗਿਆ ਉਹਦੇ
ਪਰ
ਹੈ।
ਪਿੱਡੇ ਪਰ।
ਹਾਂ ਕਰੋਪੀ ਦੀ।
ਪੱਕੀ ਗੱਲ ਆ, ਫੋਨ ਫੋਨ ਲੈ ਗਿਆ ਮਾਸੜ ਦੀ ਗਰੁੱਪ।
ਕਰੋਪੀ ਦੀ ਕਰੋਪੀ ਕਰੋਪੀ ਬਾਤ ਦੀ ਹੈ।
ਚੱਲ ਭਰੀ ਲੱਦ ਕੇ ਜਾਈਏ, ਭਰੀ ਉਹ ਭਰੀ ਲੱਦ ਆ ਦੇ।
ਫੋਨ ਖਿੱਚ ਗਿਆ ਕੰਮ ਵੀ ਕੋਈ ਯਾਰ ਇਹੋ ਜਿਹਾ ਕਿਆ ਹੋ ਗਿਆ ਜਿਹੜਾ ਕਰਾ ਨਹੀਂ ਪਿਆ
ਚੱਲ
ਉਹ ਬਾਈ ਬਹੁਤ ਔਖਾ ਪੈਂਦਾ, ਅੰਦਰ ਖੜਾ ਕਹਿੰਦਾ।
ਉਹ ਬਾਹਰ ਹੀ ਖੜਾ ਹੈ,
ਯਾਰ। ਬਾਹਰ ਖੜਾ ਪਰਸੋਂ ਖੜਾ ਕੇ ਆਏ ਯਾਰ।
ਹਾਂ, ਉਹ ਨਾ ਉਹਨੇ ਅੰਦਰ ਲਾਤਾ
ਪੰਜ ਸੌ ਦਾ ਕਢਾ ਕੇ ਆਏ ਯਾਰ। ਲੈ
ਕਾਹਨੂੰ ਲਾਇਆ ਅੰਦਰ?
ਫੋਨ ਨਹੀਂ ਲੱਗ,
ਮੈਂ ਫੋਨ ਕਰਿਆ ਹੁਣ।
ਉਹ ਤਾਂ ਤੈਨੂੰ ਦੱਸ ਦੂੰ।
ਪੁੱਛਦਾ ਕਿਆ ਕਿਆ ਹੋ ਗਿਆ? ਆਉਂਦੇ ਆ ਹੈ ਕਹਿ
ਫੋਨ ਹੀ ਕਰ ਲਾ ਕੱਲ ਨੂੰ ਇੰਨਾ ਕਸ਼ਟ ਕਰਦਾ ਕਰ ਵੀ ਕਿੱਥੇ ਆ?
ਉਹ ਕਰ, ਉਹ ਕਿੱਥੇ ਤੱਕ ਕਰਨਾ ਚਾਚੇ ਹੁਣ ਇਹ?
ਲਏ ਆ, ਉੱਥੇ ਤਾਂ ਹੀ ਕਰ ਦੇਣਾ ਉਹ ਜਿੱਥੇ ਚਿੱਟਾ ਜਿਹਾ ਲਫਾਫਾ ਪਿਆ।
ਅੱਛਾ, ਹੁਣ ਐ ਬਣਾ ਦੇਣੇ ਹੈ।
ਉਹ ਤਾਂ
ਬਣਾਉਣੇ ਵਾਲਾ ਟਾਈਮ ਦੇਖਦਾ ਅਜੇ ਤਾਂ ਕੱਲ ਨੂੰ
ਹੂੰ।
ਲੇਟ ਕਰ ਲਿਆ।
ਫੇਰ ਲੱਗੂ ਜੋਤਾ ਇਹਦੇ ਪਰ।
ਪੰਜ ਵਜੇ ਗਿਆ ਤਾਂ ਮੈਂ ਛੇ ਵਜੇ ਆਤੇ।
ਫੇਰ ਛੇ ਦਾ ਵੱਜ ਗਏ,
ਲੱਗਦਾ ਮਿੱਟੀ ਜੀ ਇਕੱਠੀ ਹੋਣੀ, ਮੀਂਹ ਪੈ ਜਾਣਾ ਸਾਰੀ, ਉਹ ਫੇਰ ਖੜ ਜਾਣੀ।
ਉਹ ਵਧੀਆ ਮੀਂਹ ਪੈ ਵੇ, ਮਿੱਟੀ ਨਹੀਂ ਖੁਰਦੀ, ਵਧੀਆ ਉੱਥੇ ਉੱਥੇ ਜੰਮ ਜਾਂਦੀ।
ਕੱਲ ਦਾ ਕੰਮ ਹੋ ਜਾਏਗਾ ਨਾ ਫੇਰ। ਜੇ ਪਹਿਲਾਂ ਘੰਟਾ ਡੇਢ ਘੰਟਾ ਹੁਣ ਕਰਾਹ ਕਰੂ ਪਿਆ ਹੁੰਦਾ ਫੇਰ ਤਾਂ ਟਾਈਮ ਲੱਗਣਾ।
ਉਹ ਆ ਜਾਓ ਯਾਰ, ਕਿਆ ਕਰੀ ਜਾਂਦੇ ਆ?
ਹਾਂ, ਫੇਰ ਨਹੀਂ ਲੱਗਣਾ।
ਤੇ ਕਿਤੇ ਨਹੀਂ, ਅੱਧੇ ਘੰਟੇ ਦਾ ਕੰਮ ਆਇਆ ਤੁਹਾਡਾ।
ਕਿਆ ਹੋ ਗਿਆ ਹੁਣ?
ਟਰੈਕਟਰ ਇੱਕ ਵਾਰ ਚੱਲਣ ਲੱਗ ਗਏ ਬਾ ਫਿਰ ਕਿਤੇ ਰੁਕਣਾ। ਬਾਕੀ ਬਾਈ
ਉਹ ਇਹਨਾਂ ਨੂੰ ਲੇਜ਼ਰ ਕਰਾ ਪਾ ਲਿਆ ਹੁੰਦਾ।
ਕਿਆ ਹੋ ਗਿਆ?
ਅਜੇ ਪੂਲਰ ਵੀ ਸ਼ਾਹ ਹੋਣੇ ਹੋਣਾ ਯਾਰ।
ਕਹਿੰਦਾ ਆ ਕੇ ਦੱਸ ਦੇ ਤੈਨੂੰ ਕਿਆ ਕਰਦੇ ਆ।
ਹਾਂ
ਜੱਗੇ ਦੇ ਬਾਪੂ ਨੇ ਕਬਰੇ ਕੱਬੇ ਲਾ ਲੇ ਕੋਈ ਜੱਗਾ ਹੈ ਨਹੀਂ।
ਕਹਿੰਦਾ ਹੁਣ ਟੋਕਰੀ ਕਰਾ ਜੋ ਯਾਰ ਮਾੜਾ ਜਿਹਾ।
ਉਹ ਨਹੀਂ ਕਰ ਲੇਜ਼ਰ ਕਰਾ ਪਾ ਲਿਆ ਹੁੰਦਾ ਇਹਨਾਂ ਨੂੰ
ਆ ਜੇ ਪੂਲਰ ਸੰਗਾਈ ਹੋਣੀ ਆ ਉਹਦੀ
ਕਿਹੜਾ ਲੈ ਯਾਰ?
ਆਪਣੇ ਵਾਲਾ।
ਪਪੂਲਰਾਂ ਦੀ।
ਤੇਰੇ ਵਾਲਾ ਉਰੇ ਆ?
ਤੂੰ ਕਹਿੰਦਾ ਮੈਂ ਤੈਨੂੰ ਆਪਣੇ ਵਾਲਾ।
ਕਿੱਥੇ ਆ ਉਹ?
ਹਾਂ,
ਹੈਂ ਕਿਆ ਕਹਿੰਦਾ ਕੱਗੇ?
ਉਹਦਾ ਗਿਆ ਵਾ ਕਿਰਾਏ ਪਰ ਆਹ ਸੰਗਾਈ ਹੋਣੀ ਨਾ ਬੂਟਿਆਂ ਦੀ।
ਹਾਂ ਕਰ ਦੂੰਗਾ ਗਾਹਾਂ ਗਾਹਾਂ ਆਉਣੀ ਆ ਤੇਰੀ ਜੁਰੀ ਵੱਡੇ ਤੇ ਕਣਕ ਦੇ ਪਹਿਲਾਂ
ਆਹੋ ਹੁਣ ਤੇ ਗਾਹਾਂ ਗਾਹਾਂ ਹੋਣੀ ਪਰ ਹਾਂ ਹੁਣ ਉਹ ਕਹਿੰਦੇ ਸੰਗਾਈ ਨੂੰ ਇਹ ਕਹਿ ਰਹੇ, ਕਹਿੰਦੇ ਸਾਨੂੰ ਸ਼ਾਂਗੋ।
ਸ਼ਗਾਈ ਉੱਪਰ ਸਹੀ ਹੋਣੀ ਥੋੜੀ ਜਿਹੀ ਹੁਣ।
ਆ ਬਾਈ ਮੌਸਮ ਜਾਂ ਲੰਘੇ ਤੇ ਛਾਂਗ ਹੋਣੀ ਹੈ।
ਓਹੋ
ਜਦ ਕਣਕ ਬੀਜ ਹੋਣੀ ਹੈ ਨਾ, ਉਹ ਤੋਂ ਪਹਿਲਾਂ ਛਾਂਗ ਹੋਣੀ ਹੈ।
ਪੱਤ ਝੜ ਤੇ ਸ਼ਾਮ ਨੂੰ।
ਤੂੰ ਮੇਰੀ ਗੱਲ ਸੁਣ, ਤੂੰ ਕਰਾਉਂਗਾ ਕਿ ਕਿਆ ਕਰੂੰਗਾ?
ਮੈਂ ਕਰਾਉਣ ਲੱਗਿਆ।
ਤੇ ਮਖਾਊਗਾ ਕੌਣ ਇਹਨੂੰ?
ਸਾਹਿਬ ਜੋਤਾ ਦੇ ਬੈਠਾ
ਤੇ ਮੈਨੂੰ ਤਾਂ ਤੋਰ ਭਰੀ ਕਾ ਕੇ
ਸਾਹਿਬ ਜੋਤ ਜਦ ਬਾਪੂ ਨੂੰ ਭਰੀ ਆਇਆ,
ਹਾਂ,
ਲੈ
ਉਹ ਆ ਗਿਆ ਕਰਾ ਲੈ ਕੇ। ਹੁਣ ਖਿੱਚ ਦੇਵਾਂ, ਤਿਆਰ ਕਰਾ।
ਫੇ ਤੂੰ ਜਾਇਆ ਤੂੰ ਉਹ ਤਾਂ ਗੱਲ।
ਤੂੰ ਗੱਗੇ ਨੂੰ ਕਹਿ ਦੇ, ਤੂੰ ਗੱਗੇ ਨੂੰ ਕਹਿ ਦੇ ਇਹਨੂੰ
ਉਹ ਯਾਰ ਤੂੰ ਮੋਟਰਸਾਈਕਲ
ਹਾਂ,
ਭਰੀ ਕੇ ਲਾਇਆ।
ਲੈ ਕੇ ਚੱਲ, ਮੈਂ ਟਰੈਕਟਰ ਬੈਕ ਲੈ ਕੇ ਆ ਗਿਆ।
ਮੈਂ ਚਾਚੇ ਨੂੰ ਕਹਿ ਨਾ ਵੀ ਗਾਹਾਂ
ਹਾਂ
ਇਹਨੇ ਆਪੇ ਲੱਦ ਲੈਣੀ ਫਿਰ।
ਮਿੱਟੀ ਮੈਂ ਖਿੱਚ ਦਿੰਨਾ, ਕਿੱਡੀ ਗੱਲ ਹੈ ਯਾਰ, ਚਾਰ ਦਾ ਤਾਂ ਹੋ।
ਉਹ ਮਿੱਟੀ ਦਾ ਮੈਂ ਖਿੱਚ ਦਿੰਨਾ, ਕਿੱਡੀ ਗੱਲ ਆ।
ਹਾਂ, ਉਹ ਐਡਾ ਹਾਥੀ ਵਰਗਾ ਟਰੈਕਟਰ ਆ।
ਲੈ ਆ ਜਾ ਆ ਜਾ ਛੇਤੀ ਕਰ।
ਹੁਣ ਕਿਹੜੇ ਡਰਾਈਵਰ ਦੀ ਲੋੜ ਆ ਹੁਣ ਤਾਂ ਉਹ ਬਸ ਉਹ ਆ ਬਈ ਗੇਅਰ ਪਾਉਣਾ ਚੱਲਣਾ ਉਹਨੇ ਆਪੇ ਜੋ ਮਰੀ ਜਾਣਾ।
ਹਾਂ, ਬਸ।
ਆ ਗਏ।
ਲੋ ਬਾਈ ਬਹੁਤ ਫੋਨ ਕਰੇ, ਟਰੈਕਟਰ ਤਾਂ ਆਇਆ।
ਬਣੀ ਨਹੀਂ, ਬੋਤਲਾਂ ਖੁੱਲਣ ਲੱਗ ਗਈਆਂ।
ਚੱਲ ਆ ਜਾ ਕਰਾ ਬੈਗ।
ਆਪਣੇ ਤਾਂ ਨਾ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਪੀਣੀ ਆ ਨਾ ਪੀਣੀ ਦੇਖ ਲੈ ਪਈ ਆ।
ਨਾ
ਅੱਜ ਤਾਂ ਨਹੀਂ ਪਿੰਦਾ ਇਹ ਕੰਮਾਂ ਦੂਰ। ਤੋਬਾ ਤੋਬਾ ਤੋਬਾ।
ਇਹ ਨਹੀਂ ਕੰਮ ਕਰਨੇ ਹੈਗੇ।
ਅਸੀਂ ਨਹੀਂ
ਚੱਕ ਪਰਾਂ ਛੱਡ ਦੇ, ਅੱਗੇ ਕੌਣ ਲਾਉਂਦਾ?
ਉਹ ਅੱਗ ਲਾਉਣ ਲੱਗਿਆ ਬਾਈ।
ਇੰਨਾ ਟਾਈਮ ਨਹੀਂ। ਉਹ ਪਾਸੇ ਗੇਰ ਦੇ।
ਪਾਲੀ ਸਾਈਡ ਕਰਕੇ ਲਾਉਂਦਾ।
ਲੱਗੀ ਸੀ, ਕਹਿੰਦਾ ਵੀ ਖਾ ਜੋ ਮਰਜੀ, ਕਹਿੰਦਾ ਪੀਣਾ ਨਹੀਂ ਪਰ
ਕਿਵੇਂ?
ਕਹਿੰਦਾ ਖਾ ਪੀ ਲੈ ਕਰੋ, ਪੀਣਾ ਪੀ ਨਾ ਕਰੋ।
ਹਾਂ, ਇਹ ਤਾਂ ਗੱਲ ਹੈਗੀ ਆ। ਉਈਓ ਨਾ ਭੀੜ ਪੈਣਾ,
ਮਾਰੀ ਮਾੜਾ ਜਿਹਾ ਸਾਹਿਬ ਉਹ ਜਸ਼ਨ ਆ ਕਿਆ ਰੇਟ।
ਇਹ ਨਹੀਂ ਭੇੜ ਦੇ ਤਾਂ ਮੂੰਹ ਉਧਰ ਨੂੰ ਕਰਿਆ ਵਾ, ਉਹਦੇ ਤੇ ਉਧਰ ਮੂੰਹ ਕਰਿਆ ਵਾ।
ਉਈਓ ਨਾ ਭੀੜ ਪੈਣਾ ਇਹ।
ਮਾਰੇ ਰੋਟਾ ਬੇਟਾ।
ਇਹ ਬੈਗ, ਉਹ ਬੈਗ ਲੈ ਕੇ ਜਾ
ਪਹਿਲਾਂ ਆਪੇ ਦੇ ਕਿਹੜੇ ਪਾਸੇ ਨੂੰ ਲੈ ਕੇ ਗਿਆ ਇਹ? ਦੇਖਦਾ ਪਿਆ ਉਧਰ ਹੋਊਗਾ ਕੋਈ ਬੂਟਾ, ਐਂ ਦਾ ਦਿਮਾਗ ਹੋਣਾ ਹੈਗਾ ਇਹਦਾ
ਬੁੱਢਾ, ਜਾਂ ਤੋੜਨ ਵਾਲਾ ਹੋਊ ਕੋਈ,
ਤੇਨੇ ਦੂਆ ਨਹੀਂ ਮੋੜ ਕੇ ਲਿਆਇਆ।
ਹੈ।
ਜਾਂ ਕੋਈ ਤੋੜਨ ਵਾਲਾ ਹੋਊਗਾ ਜਿਹੜਾ ਜਿਹੜਾ ਨਹੀਂ ਚੱਲਿਆ।
ਤੋੜਨ ਵਾਲਾ ਹੋਊ। ਇਹ ਤੇ ਇਹ ਦਰਵਾਜ਼ੇ ਵਾਸਤੇ, ਗੇਟ ਵਾਸਤੇ ਹੈ।
ਗੇਟ ਲਾਉਣਾ, ਹਾਂ ਗੇਟ ਲਾਉਣਾ।
ਨਾਲੇ ਪਾਰਟੀ ਸ਼ਾਰਟੀ ਕਹਿੰਦੇ ਤੇ ਕਿੱਥੇ ਹੈ ਪਾਰਟੀ ਸ਼ਾਰਟੀ?
ਉਹ ਦੇਖ ਜਿਹੜਾ ਓਨਰ ਆ ਉਹਨੂੰ ਪੁੱਛ।
ਇਹ ਕਰਮਜੀਤ ਦਾ ਓਨਰ ਬਾਈ, ਕਰਮਜੀਤ ਦੀ ਮੋਟਰ ਹੈ। ਅੱਗੇ ਵੀ ਬਾਈ ਨੇ ਕਿਸੇ ਨੇ ਉਹ ਕਰਿਆ ਦਾ। ਆਹੋ ਫੇਫੜਿਆ। ਹਾਂ,
ਉਹ ਉਹਦੇ ਭਰੀ ਲਈ ਆਉਂਦਾ ਮੁਰੇ ਮੁਰੇ, ਉਹ ਟ੍ਰੇਨਾਂ ਟ੍ਰੇਨਾਂ ਭਿੜ ਕੇ ਆਉਂਦੀਆਂ।
ਬੋਲ ਤੇ ਮੇਰਾ ਉਹ ਬੋਲਟ ਬੋਲਟ ਵੀ ਸਾਈਡ ਕਰੀ, ਬੋਲਟ ਵੀ ਸਾਈਡ ਕਰੀ।
ਜੱਗਾ ਬੌਸ, ਜੱਗਾ ਬੌਸ ਆ ਬਾਈ ਇਹ। ਦੂਏ ਇਹ ਬਲਦ ਬੁਲਦ ਖੋਲਦਾ ਇਹ ਬਲਦ, ਮੈਸਾਂ, ਬੱਕਰੀਆਂ
ਇਹ ਬੋਲਦਾਂ ਦੇ ਇੰਜਣ ਕਰਦਾ, ਇਹ ਬੋਲਦਾਂ ਦੇ ਇੰਜਣ ਕਰਦਾ, ਬੱਕਰੇ ਹੋ ਗਏ, ਬੋਲਦਾਂ ਦੇ ਇੰਜਣ ਕਰਦਾ ਇਹ।
ਉਹਨਾਂ ਦੇ ਕਰਦਾ ਇਹ ਜੱਗਾ ਬੌਸ ਇਹ।
ਇਹ ਜਿਹੜਾ ਜਿਹੜਾ ਕਿਸੇ ਦਾ ਦੱਬਦਾ ਹੋਇਆ ਬਾਈ, ਜੱਗੇ ਨੂੰ ਦੱਸ ਦਿਓ।
ਹਾਂ ਉਹ ਦੇਖ ਬਾਈ ਉੱਪਰ ਲਾਇਆ ਵਾ ਉਹ ਦੇਖ।
ਬੱਕਰਿਆਂ ਦੇ ਵੀ ਠੀਕ ਹੈ। ਤੇ
ਹਾਂ
ਅੱਜ ਲਈ ਆਉਂਦਾ ਉੱਥੇ ਮੁੜਦਾ ਦੇਖ ਲੈ। ਇਹ ਕਹਿੰਦੇ ਇੰਜਣ ਹੁੰਦੇ ਆ ਮੁੜਦੇ ਤੇ ਬਾਈ ਹੁਣੇ ਹੀ ਆਹ ਕੰਮ ਨੂੰ ਥੋੜੀ
ਇਹ ਤਾਂ ਇੱਕੜੇ ਚੱਲਦਾ ਬਾਈ। ਆ ਰਾਹੂ ਵੀ ਸਾਈਡ ਕਰਨਾ
ਇਹ ਲੈ, ਇਹ ਇਹ ਮੇਰੇ ਵੱਲ ਹੱਲੂ ਆ ਗਿਆ।
ਖੜਾ ਹੀ ਕਰਨ ਲੱਗਿਆ ਤਾਂ ਤੂੰ ਨਾ ਮੋਢਾ ਵਟਾ ਲੈ ਕਦੀ।
ਕਹਿੰਦਾ ਸਟੰਟ
ਲੈ ਤੂੰ ਬੈਗ ਲਿਆ ਉੱਥੇ ਸਾਹ ਤੋਂ ਹੋ ਜਾਣਾ ਇਹ ਸਿੱਧਾ ਕਰ ਉੱਥੇ ਮੁੜਨ ਲੱਗੂਗਾ, ਉੱਥੇ ਤੇ ਮੁੜਿਆ ਮੈਂ ਦੱਸਦਾ।
ਉਹ ਨਿਆਣਾ ਹਲੇ ਡਰਾਈਵਰ ਕੱਚਾ ਹੋਊਗਾ, ਲੋੜ ਹੌਲੀ।
ਲੈ ਹੋਰ
ਭਾਈ ਦੇਖੋ ਮੋਟਰ ਬਾਈ
ਉਹ ਇੱਟਾਂ ਚੱਕ ਦੇ
ਹੂੰ
ਨਿਆਣੇ ਦੇ ਸਿਆਣੇ ਦਾ ਫਰਕ ਹੀ ਨਹੀਂ ਹੁੰਦਾ।
ਹੈ।
ਤੈਨੂੰ ਦੇਖ ਕੇ ਡਰ ਗਿਆ, ਫੇਰ ਮੋੜਿਆ।
ਹੋਰ ਸਿੱਧਾ ਲਈ ਆਉਂਦਾ ਸੀ ਉਧਰ ਵੀ ਤੂੰ ਬੈਗ ਉੱਥੇ ਤੇ ਕਰੂੰਗਾ, ਇੰਨੇ ਤੋਂ ਹੋ ਜਾਣਾ ਇਹਨੂੰ ਤੇ ਕਿੱਥੇ ਭੱਲ ਲੱਗਿਆ ਕਰਾ ਹੁਣ।
ਚੱਲ
ਯਾਰ ਕਿੱਥੇ ਨੂੰ ਮਿੱਟੀ ਉੱਤੋਂ ਘੱਟ ਗਿਆ ਯਾਰ ਕਰਨਾ
ਜਾਣਾ ਕਹਿੰਦਾ ਉਹ ਨਹੀਂ ਅੱਗੇ ਆਉਂਦਾ।
ਪਤਾ ਚਲਾਏ ਨਹੀਂ ਕਦੇ
ਅੱਗੇ
ਮਿੱਟੀ ਕਿਆ ਪਰ ਤੂੰ ਆਇਆ।
ਹਟ ਜਾ, ਇਹਨੇ ਤੋੜ ਲਈ ਕਿਤੇ ਨਹੀਂ।
ਅੱਜਾ ਗਈ ਤਾਂ
ਖੁਸ਼ ਰਹਿਣ ਦੀ ਦਾ ਹੁੰਦਾ ਮੁੰਡਾ ਜਿਕਣਾ ਕਹਿੰਦਾ ਕਰੀ ਜਾਓ, ਅਗਲੇ ਕਿਹੜੇ ਖੋਲ ਦੂੰਗੇ।
ਚੱਲ ਚੱਲ ਪਿੱਛੇ ਤੇ ਲਿਆ ਮਿੱਟੀ ਪਿੱਛੇ ਤੇ।
ਇੱਧਰ ਉਹਨਾਂ ਰੁੱਝਿਆ ਉਲਝਿਆ ਹੋਇਆ ਹਲੇ।
ਉਹਨਾਂ ਸਫਾਈ ਕਰ ਰਿਹਾ
ਆਹੋ
ਹੁਣ ਆਉਂਦੀ ਮਿੱਟੀ।
ਆ ਠੀਕ ਹੈ, ਇਤਨੀ ਮਿੱਟੀ ਦਾ ਨਾਲੇ ਹੁਣ ਫੋਰ ਬਾਈ ਫੋਰ ਲੱਗਿਆ ਪਿਆ।
ਹਾਂ, ਹੋਰ।
ਤਾਂ ਹੀ ਮਿੱਟੀ ਆਈ ਐਣੀ ਤਾਂ Arjun ਵੀ ਲਿਆਉਂ ਦੂਆ, ਉਹ ਵੀ ਲਿਆਉਂ ਤੈਨੂੰ ਚਲਾ।
ਖੜਦਾ, ਹੁਣ ਦੱਸ ਦੂੰਗਾ, ਇੱਕ ਮਿੰਟ।
ਹਾਂ,
ਪਤਾ ਲਾ ਜੂ ਹੁਣੇ।
ਲੱਗਿਆ ਵਾ ਦਸ ਦੇ ਟਾਇਰਾਂ ਤੇ
ਲੱਗਿਆ ਵਾ ਹੋਊਗਾ।
ਨਾ, ਇਹ ਭਾਰੀ ਆ, ਇਹਨੂੰ ਕੋਈ ਫਰਕ ਨਹੀਂ ਹੈਗਾ।
ਲੱਗਿਆ ਵਾ,
ਲੈ ਫੇਰ ਇਹ ਵੀ ਕਢਵਾ ਕੇ ਦੇਖਾਂ।
ਅਰੇ ਪਾਵਰ ਦਾ ਫਰਕ ਦੇਖੀ ਆ, ਨਾਰਮਲ ਹੈ।
ਹਾਂ, ਆਵਾਜ਼ ਨੂੰ ਫਰਕ ਪੈਂਦਾ।
ਪੈਂਦਾ ਫਰਕ ਹੈ।
ਲੱਗਿਆ ਵਾ ਬਾਈ, ਲੱਗਿਆ ਹੋਇਆ।
ਲੱਗਿਆ ਪਿਆ।
ਲੱਗਿਆ ਵਾ।
ਲੱਗਿਆ ਪਿਆ
ਆ ਮਿੱਟੀ ਦਾ ਇਹ
ਤੂੰ ਵੀ ਤੇ ਚਲਾ ਕੇ ਦੇਖ, ਤੂੰ ਵੀ ਲੈ, ਤੂੰ ਵੀ।
ਆਹ ਕਿਹੜਾ ਟੂਮਾ ਲੈ ਕੇ ਆਈ ਓਏ ਹਰਸ਼ਵੀਰ?
ਮੈਂ ਕਹਿੰਦਾ ਰੇੜੀ ਟਰਾਲੀ
ਆ ਟੂਮਾ ਲੈ ਕੇ ਆਈ ਕਿਹੜਾ?
ਆ ਤੂੰ ਵੀ ਤੇ ਲੈ ਕੇ ਆਈ
ਟੂ ਵੀਲ ਦੇਖਦੇ ਕਿੰਨਾ ਕੱਢਦਾ
ਜਾਂ ਪਤਾ ਲੱਗ ਜੂ। ਉਹ ਆ ਜਾ ਭਾਈ, ਤੂੰ ਨਾ ਪਾਲਟੀ ਨਹੀਂ
ਤੂੰ ਤਾਂ ਲੇਟ ਹੋ ਗਿਆ।
ਟੂ ਵੀਲ।
ਅਬ ਤਾਂ ਦੇਖ ਲਿਆ ਕੇ ਖੁੰਝੇ ਚ ਤੂੰ ਵੀ ਲੇਟ ਹੋ ਗਿਆ।
ਨਾ ਉਹਦੀ ਦੇਖਣ।
ਉਹ ਦੇਖ ਕਹਿੰਦਾ ਤੇਰਾ ਦਿਲ ਦਿਲ ਤੇ ਦਿਲ
ਉਹ ਅੱਜ ਦੇ ਦਿਨ ਤਾਂ ਦੇਖਣੀ ਨਹੀਂ ਉਹ ਖੁੰਝ ਗਿਆ ਏ। ਅੱਜ ਦੇ ਦਿਨ ਤਾਂ ਖੁੰਝੇ ਨੇ ਦੇਖਣਾ ਹੀ ਨਹੀਂ।
ਅੱਜ ਗਿਆ ਇਹਦਾ
ਗਿਆ ਤੇ ਲੇਟ ਹੋ ਗਿਆ ਭਾਈ। ਠੀਕ ਨਹੀਂ ਆ ਗਿਆ ਉਹਦਾ।
ਉਹ ਅੱਜ ਸੰਗਰਾਂਦ ਦਾ
ਸੰਗਰਾਂਦ ਹੈ ਲੈ, ਆ ਮਹੀਨੇ 'ਚ ਚਾਰ ਦਿਨ ਛੱਡ ਦਈਦੀ ਆ, ਬਾਕੀ ਦਿਨ
ਬਾਕੀ ਦਿਨ ਦਸ ਦਿਨ ਛੱਡ ਦਿੰਦਾ।
ਨਾ, ਉਹ ਫਿਰ ਠੀਕ ਆ, ਜਿਹੜੇ ਜੇ ਛੱਡਣੇ ਛੱਡਣੇ ਚਾਹੀਦੇ ਆ। ਬਾਕੀ ਕਿਹੜਾ ਅਸੀਂ ਹਰ ਰੋਜ਼ ਪੀਂਦੇ ਆ?
ਦਿਨ ਤਾਂ ਸਾਰੇ ਬਾਹਰ ਨੇ, ਉਹ ਦਿਨ ਬਾਹਰ ਨੇ ਸਾਰੇ ਇੱਕ ਜਿਹੇ ਬਣਾਏ ਆ।
ਅਸੀਂ ਕਿਹੜਾ ਰੋਜ਼ ਵਾਲੇ ਆ? ਹੈ
ਚਾਚਾ ਉਹ ਵਾ ਟੂ ਵੀਲ
ਆ ਟੂ ਵੀਲ ਆਇਆ ਹੁਣ।
ਉਹ ਦਿਨਾਂ ਦਾ ਕੀ ਚੱਕਰ ਆ?
ਉਹ ਦੇਖੀ, ਚੱਕਣੀ ਪੈਣੀ ਲਿਫਟ।
ਨਾ ਨਾ ਚੱਲਣ ਦੇ ਨੂੰ ਕਹਿ ਲਿਆ, ਇੱਕਣਾ ਹੀ ਲਿਆਈ ਸਿਰੇ ਤੱਕ।
ਆ ਜਾਣਾ ਟੂ ਵੀਲ ਚ ਵੀ ਆਏ ਤਾਂ
ਉਹ ਆ ਤਾਂ ਲਿਆ, ਉਹਦੇ ਸਲਿੱਪ ਆ ਉਹਦੇ।
ਫਲਿੱਪਾਂ ਫੋਰ ਬਾਈ ਫੋਰ ਲਾਈ
ਉਹ ਸਲਿੱਪ ਤਾਂ ਕੱਢਣਾ ਹੀ ਆ।
ਫਿਰ ਉਹੀ ਇਹਨੂੰ ਕਹਿੰਦਾ ਵੀ ਤੂੰ ਉਹਦਾ
ਫਰਕ ਬਹੁਤ ਪੈਂਦਾ।
ਉਹਦਾ ਫਰਕ ਤਾਂ ਪੈਣਾ ਹੀ ਹੈ ਫਿਰ ਉਹਦਾ।
ਉਹ ਲਾ ਦੂੰਗਾ।
ਨਾ ਰੋਡ ਲਾਇਆ ਵਾ ਤਾਂ
ਪਾਵਰ ਪਾਵਰ ਵੀ ਹੈ ਨਾਰਮਲ ਵੀ ਹੈ।
ਚਾਹ ਫੋਰ ਫੋਰ ਲਾ ਲਾ
ਤੇ ਮਾਰੇ ਪੁੱਤ ਇਹਨੇ ਆ ਕਿਆਰੇ ਚ
ਆ ਲੈ
ਆ ਕਿਆ ਮਾਰੋ।
ਉਹ ਤੇਰੀ ਬੈਗ ਨਹੀਂ।
ਆਉਣ ਫੋਰ ਫੋਰ ਆਉਂਦਾ ਲੈ। ਹੁਣ ਲਿਫਟ ਚੱਕ ਕੇ ਲੋੜ ਹੀ ਪੈਣੀ ਹੈਗੀ, ਲੈ ਆਰਾਮ ਨਾਲ ਲਾਉਣਾ।
ਫੋਰ ਬਾਈ ਫੋਰ ਦਾ ਫਰਕ ਹੀ ਆ ਯਾਰ।
ਹਾਂ,
ਉਹ ਫੋਰ ਬਾਈ ਫੋਰ ਦਾ ਫਰਕ ਹੀ ਆ।
ਭਾਈ ਰੇੜੀ ਇੰਨੀ ਮਿੱਟੀ ਆਉਂਦੀ ਉਹਦੇ
ਲੈ
ਹੁਣ ਕੱਢਿਆ ਵਾ, ਹਲੇ ਵੀ ਲੈ ਵਾ ਉਹਨੇ।
ਲਾਇਆ ਵਾ ਲੱਗਿਆ ਵਿਆ
ਲਾਇਆ ਵਾ, ਲੱਗਣਾ ਪਤਾ ਦੇਖ ਆ ਲਾਇਆ ਵਾ,
ਵੀਰਾ ਲੱਗਿਆ ਵਾ ਨਹੀਂ, ਸੱਤ ਲਾ ਲਾ, ਲਾਇਆ ਵਾ ਨਹੀਂ ਹੋਰ ਬਾਈ।
ਲੱਗਿਆ ਮੈਂ ਨਹੀਂ
ਫੇਰ ਮੈਂ ਬਾਈ
ਲਾ ਲਾ ਉਹਨੂੰ ਆ
ਲਾ ਉਹਨੂੰ।
ਲੱਗਿਆ ਵਾ ਨਹੀਂ,
ਤਾਂ ਹੀ ਤਾਂ ਹੀ ਕਿਹੜੇ ਜੇ ਕੱਢੇ ਆ, ਨਹੀਂ ਹੋਰ ਤਾਂ ਉੱਪਰ ਆਰਾਮ ਕਰੇ।
ਲੱਗਿਆ ਵਾ ਦੱਸਿਆ ਨਹੀਂ। ਹਾਂ, ਇੱਥੇ ਤਾਂ ਆ ਕੇ ਨਾ ਦੇਖਿਆ ਘੁੰਮਣ ਲੱਗ ਜਾਣਾ, ਪਿੱਛੇ ਵਾਲਿਆਂ ਨੂੰ ਵੱਧ ਗਿਣੇ ਇਹਦੇ। ਉਹ ਉੱਥੇ ਜਾ ਕੇ ਦੇਖਣੇ ਮਾੜਾ ਮਾੜਾ ਪੱਟਦਾ ਹੁੰਦਾ ਟਾਇਰ ਅਗਲੇ
ਫਿਰ ਪਿਛਲਾ ਹੀ ਜ਼ਿਪ ਕਰਦਾ ਹੈ ਨਾ, ਨਾ ਮੁੱਲਾ ਕੱਢਦਾ।
ਮੂਹਰੇ ਐ ਮਾੜਾ ਵੱਧ ਤੋਰਾ ਮੂਹਰੇ ਦਾ। ਇਹ ਰੋਡ ਪਰ ਜਿਹੜਾ ਇਹਦੇ ਕਸਾਏ ਵੇ ਜਸ਼ਨ ਆ ਗਿਆ, ਜਿਹੜਾ ਆਪਾਂ ਮੋੜ ਪਰ ਕੱਢਦੇ ਨਹੀਂ ਨਾ, ਤਾਂ ਵੱਧ ਤਾਂ ਹੀ ਕਰਨਾ।
ਆਹੋ।
ਫੋਰ ਬਾਈ ਫੋਰ ਸਿਰਫ ਖੇਤ ਚ ਲਾਓ।
ਹੂੰ
ਕੰਮ ਦੇ ਟਾਈਮ ਲਾਓ, ਰੋਡ ਵਗੈਰਾ ਫੋਰ ਲਾਉਣ ਦੀ।
ਹਾਂ, ਉਹ ਵੀ ਬਹਾਈ ਨੂੰ,
ਹੂੰ
ਉਹ ਵੀ ਖੇਤ ਯਾਰ ਜੇ ਔਖਾ ਕੰਮ ਕਰਦਾ।
ਹੋਰ ਕੋਈ ਫਾਇਦਾ ਨਹੀਂ। ਬਹਾਈ ਨੂੰ ਹਲ ਵਾਹ ਲੈ, ਤਵੀਆਂ ਨੂੰ ਲਾ ਲੈ, ਟਰਾਲੀ ਨੂੰ ਲਾ ਲੈ, ਬਸ ਉਹ ਨਹੀਂ।
ਉਹ ਥੈਲਾ ਨਹੀਂ ਸਿੱਟਦੇ ਜਾ ਕੇ ਗਿਆ ਵੀ ਤੇ।
ਸੁਪਰ ਸੀਟਰ ਨੂੰ ਕੋਈ ਫਾਇਦਾ ਨਹੀਂ ਫੋਰ
ਹੁਣ ਲੱਗਿਆ, ਹੁਣ
ਹੁਣ
ਬਾਈ ਫੋਰ।
ਲੱਗਿਆ ਵਾ।
ਹੋਰ ਹੋਰ ਹੁਣ ਆਵਾਜ਼ ਦੱਸਦੀ ਆ ਲੈ।
ਹੁਣ ਦੇਖੀ ਕਿਹੜਾ ਆਉਂਦਾ। ਹੁਣ ਤੂੰ ਸਲਿੱਪ ਨਹੀਂ ਕਰਦਾ।
ਹੈ।
ਫੇਰ ਆਉਂਦਾ ਨੋਰਮਲ,
ਬਾਹਰ
ਹਾਂ, ਫਰਕ ਆਇਆ, ਫਰਕ ਆਇਆ।
ਬਹੁਤ ਫਰਕ ਹੈ।
ਕਹਾਂ ਜਾ ਕਹਾਂ ਲੋਟ
ਕਿੰਨੇ ਗੇਅਰ ਚ ਆਉਂਦਾ? ਕਿਹੜੇ ਗੇਅਰ ਚ?
ਪਹਿਲਾ ਤੀਆ ਮੀਡੀਅਮ ਹੈ ਹਲੇ। ਪਹਿਲਾ ਲਾਵਾਂ
ਨਾ ਨਾ ਠੀਕ ਆ ਜੀ।
ਭਾਈ ਤੇ ਟਿੱਕੇ ਗਏ ਨਹੀਂ ਬਸ।
ਉਹਦੇ ਨਹੀਂ ਗਏ ਇਹਨਾਂ ਨੂੰ ਕਹਾਂ ਦਾ ਭਜਾ ਮਾੜੀ ਜੀ।
ਅੱਗੇ ਕਰ ਉਹਨੂੰ ਮੜਾ ਜਿਹਾ
ਉਹਦੇ ਸਾਰੇ ਆਪਾਂ ਪਾਉਣੀ ਮਿੱਟੀ, ਇਹ ਉਹ ਤੱਕ, ਇਹ ਉਹ ਤੱਕ।
ਇਹਦੇ ਬਰਾਬਰ ਕਰਮਜੀਤ ਦੇ ਬਰਾਬਰ ਰੱਖਣੀ ਆ।
ਹਾਂ ਹਾਂ, ਨਾ ਨਾ, ਇਹਦੇ ਬਰਾਬਰ ਹੇਠਲੇ ਦੇ ਉਹ ਤੱਕ, ਜਿੱਥੇ ਤੱਕ ਤੇਰਾ ਰੂਟਾਵੀਟਰ ਗਿਆ ਵਾ ਨਾ, ਉਹ ਤੱਕ।
ਬਾਈ ਤੇ ਭਰਾ ਸਾਡੇ ਵਾਲਾ ਦੋ ਫਾਟਾਂ ਪੂਰਾ ਮਾਮਲਾ ਤੇਰੇ ਨੂੰ ਬਚੂਗਾ ਮਾੜਾ ਜਿਹਾ।
ਹਾਂ ਬਈ, ਫੇ ਅੱਠ ਨੌ ਦਾ ਫਰਕ ਦਾ, ਦੋ ਫੁੱਟ ਦਾ ਫਰਕ, ਉਹੀ ਦੋ ਦਾ ਹੁਣ ਫਰਕ ਹੋਇਆ, ਦੋ ਦਾ ਪੈਣਾ ਹੀ ਫਰਕ ਤਾਂ ਹੈਗਾ ਹੀ ਆ।
ਸਾੜਾ ਚੱਲਦਾ ਵੀ ਨਾਲ ਹੈ, ਦੋ ਫੁੱਟ ਦਾ ਫਰਕ ਪਿਆ, ਦੋ ਫੁੱਟ ਰਹਿ ਜਾਣਾ।
ਪਈਆਂ ਥੋੜੀ ਤੰਗ ਹੁੰਦੇ ਆ, ਹੋਰ ਕੁਝ ਨਹੀਂ ਹੈਗਾ।
ਨਹੀਂ ਉਹ ਚਲਾਣੇ ਨੂੰ ਤਾਂ ਟਰੈਕਟਰ ਨੂੰ ਕੋਈ ਉਹ ਨਹੀਂ, ਪਰ ਬਾਈ ਆਪਣੇ
ਹਾਂ।
ਟਰੈਕਟਰ ਦਾ ਕੋਈ ਫਰਕ ਹੀ ਨਹੀਂ ਹੈਗਾ।
ਰਾਤੇ ਬੂਟਿਆਂ 'ਚ ਬਹੁਤ ਹੁਣ ਉਦਣਾ ਉਧਰ ਵਾਸਤੇ ਆਹੀ ਲੈ ਕੇ ਗਏ, ਇਹ ਚੱਕਰ ਪੈਂਦਾ ਆਪਣੇ
ਹੋਰ
ਮੋਟਰ ਚੈੱਕ ਕਰ ਕਾਕਾ ਕਾਲੇ ਹੁਣ।
ਬੂਟਿਆਂ ਦਾ ਹੁਣ।
ਆ ਟੀਨਾਂ ਦੇਖ, ਟੀਨਾਂ ਨਾਲ ਗੱਲਬਾਤ ਬਣਾਤੀ ਮੋਟਰ ਦੀ ਇਹ ਪੂਰੀ ਐਨ।
ਮੋਟਰ ਵਧੀਆ ਨਹੀਂ, ਵਧੀਆ ਬਣ ਗਈ। ਹਾਂ ਐਨ ਘੈਂਟ ਐਨ।
ਵਧੀਆ ਬਣ ਗਿਆ
ਪਹਿਲਾਂ ਨਹੀਂ ਪਤਾ ਇਹਨੇ ਲੈਂਟਰ ਦੇ ਬਾਅਦ ਜਾਂ ਟੀਨਾਂ ਪਈਆਂ ਨਾ, ਹੁਣ
ਭਈਆ ਕਹਿੰਦਾ ਸਾਨੂੰ ਸਾਥ ਸਾਥ ਛੇਕਾ
ਹਾਂ ਹਾਂ
ਟੀਨਾਂ ਨਾਲ ਸਵਾਲ ਲੈਂਦਾ।
ਦੇ ਨਹੀਂ ਹੈਗਾ, ਇਹ ਸਾਡੇ ਖਾਤਰ ਦਫ਼ਤਰ ਆਏ
ਆ ਟੀਨਾਂ ਨੇ ਨਜ਼ਾਰਾ ਬਣਾ ਦਿਆ।
ਤੇਰੇ ਹੀ ਲੈ ਜੀ, ਤੇਰੇ ਹੀ ਲੈ ਲੈ। ਚੱਲ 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 ਚੱਲ, ਘੰਟਾ ਬਾਅਦ ਪੂਰਾ ਹੋ ਜੂਗਾ ਬਸ।
ਓਏ ਲੋੜ ਲੈ।
ਬਾਈ ਨੇ ਕਰ ਦੇਣੀ ਹੈ ਕਿ ਨਹੀਂ?
ਟਰਾਲੀ ਉਹ ਲਈ ਫਿਰਦਾ। ਉਹ ਅੱਗੇ ਲੈ ਜਾ ਕੇ ਇੱਥੇ ਮੁੜਿਆ ਆ।
ਓ ਗਾਹਾਂ ਲੈ ਜਾ, ਓਏ ਓ ਗਾਹਾਂ ਲੈ ਜਾ, ਉਹ ਕਰੀ ਥਾਈ ਕਰੀ ਥਾਈ। ਹਾਂ
ਚਲੀ ਕੇ ਬਾਜਰਾ, ਚਲੀ ਕੇ ਬਾਜਰਾ।
ਹਾਂ ਬਾਜਰਾ ਬਾਜਰਾ ਹੈ, ਬਾਜਰਾ।
ਹਾਂ
ਕੋਈ ਕਹੀ ਜਾਂਦਾ ਹੁਣ ਕਾਲੇ ਨੂੰ, ਕਾਲੇ ਨੇ ਬਾਈ ਨੂੰ ਠੱਗ ਲਿਆ।
ਉਹ ਚਾਚੇ
ਕਹਿੰਦੇ ਕੋਈ ਕਹਿੰਦਾ ਬਾਈ ਨੇ ਕਾਲੇ ਨੂੰ ਠੱਗ ਲਿਆ, ਕਾਲੇ ਨੇ ਬਾਈ ਨੂੰ ਠੱਗ ਲਿਆ।
ਨਹੀਂ ਤੁਸੀਂ ਮੈਨੂੰ ਠੱਗਿਆ ਬਾਈ, ਕਿਸੇ ਨੇ ਨਹੀਂ ਕਿਹਾ ਤਾਂ ਉਹਨੇ ਕਹਿੰਦਾ ਵੀ ਤਾਂ ਘੱਟ ਦੇ ਦੀ, ਮੈਂ ਕੋਈ ਗੱਲ ਨਹੀਂ ਬਾਈ,
ਕਿਸੇ ਨੇ ਕਿਸੇ। ਹਾਂ ਕਹ ਠੀਕ ਹੈ।
ਯਾਰ ਜਿੰਨੇ ਮੰਗੇ ਕਾਲੇ ਤੈਨੂੰ ਮਿਲੇ ਨਹੀਂ।
ਘਰ ਚ ਗਏ ਆ।
ਉਹ ਕਾਲੇ ਜਿੰਨੇ ਤੇਰੇ ਆਏ ਤਾਂ ਹੈ ਨਹੀਂ ਵੀ ਜਿੰਨੇ ਤੈਨੂੰ ਮਨ ਚ ਤਾਂ ਉਹਨੇ ਤੈਨੂੰ ਮਿਲ ਗਏ।
ਹਾਂ
ਪਹਿਲਾਂ ਮੇਰੀ ਗੱਲ ਦਾ ਦੱਸ ਫਿਰ।
ਨਹੀਂ ਨਹੀਂ ਮੇਰੀ ਗੱਲ ਸੁਣ, ਮੇਰੇ ਕਹਿਣੇ 'ਚ ਭੁਲੇਖਾ ਪੈ ਗਿਆ, ਮੈਂ ਸਤਵੰਜਾ ਕਹਿੰਦਾ, ਇਹਨੇ ਮੈਂ ਤਾਂ ਪਚਵੰਜਾ ਪਤਾ ਨਹੀਂ ਕਿਵੇਂ ਬਾਈ ਨੇ ਹੋਈ, ਮੈਂ ਕੋਈ ਗੱਲ ਨਹੀਂ।
ਉਹ ਦੋ ਹਜ਼ਾਰ ਨਹੀਂ ਛੱਡ, ਉਹ ਤੈਨੂੰ
ਤਾਂ ਦੋ ਹਜ਼ਾਰ ਦਾ ਕੋਈ ਫਰਕ ਨਹੀਂ ਆ।
ਹਾਂ ਹਾਂ ਹਾਂ
ਜਿੰਨੇ ਤੇ ਉਹਨੇ ਮਿਲ ਗਏ।
ਹਾਂ ਮਾਲਕ
ਉਹ ਜੇ ਤੂੰ ਸਤਵੰਜਾ ਵੀ ਕਹਿੰਦਾ ਤਾਂ ਵੀ ਤਾਂ ਵੀ
ਤੂੰ ਖੁਸ਼ ਆ,
ਦਾ ਪਚਵੰਜਾ ਹੀ ਹੋਣਾ ਦਾ,
ਸੌਦਾ ਠੀਕ ਆ।
ਉਹ ਗੱਲ ਕਰਦਾ ਮੈਂ ਫਿਰ, ਮੈਂ ਕੋਈ ਗੱਲ ਨਹੀਂ,
ਦੋ ਤਾਂ ਟੁੱਟਣਾ ਹੀ ਪੈਣਾ ਤਾਂ।
ਤੂੰ ਖੁਸ਼ ਆ, ਗੱਲ ਕਰ ਯਾਰ, ਮਾਲਕ ਨੇ ਚੀਜ਼ ਜਿਹਨੇ ਵੇਚਣੀ ਆ ਉਹਨੂੰ ਪੂਰੇ
ਹਾਂ, ਇੰਨਾ ਦਾ ਤਾਂ ਟੁੱਟਣਾ ਹੀ ਦਾ।
ਉਹ ਨਹੀਂ ਨਹੀਂ ਕੋਈ ਉਹ ਨਹੀਂ ਹੈਗਾ।
ਪੈਸੇ ਮਿਲ ਗਏ ਬੱਲ।
ਨਾਲੇ ਘਰ ਚ ਆਈ ਇੱਧਰ ਹੋਈ ਤੂੰ ਇੱਧਰ ਹੋਈ।
ਉਹ ਮੈਂ ਇੰਨੀ ਵੀ ਉਹ ਠੀਕ ਆ ਮੈਂ।
ਨਾਲੇ ਹੋਰ ਆ ਤਿੰਨ ਹਜ਼ਾਰ ਮੈਨੂੰ ਹਲੇ ਹੋ, ਓਏ
ਆ
ਹੈਂ
ਤਿੰਨ ਹਜ਼ਾਰ ਮੈਨੂੰ ਹੋਰ ਨਹੀਂ ਆਉਣਾ, ਠੇਲਾ ਦੇਣਾ ਇਹਨੇ ਤਿੰਨ
ਕਦ
ਆ
ਹਜ਼ਾਰ ਦਾ ਲੈ ਕੇ, ਉਹ ਨਹੀਂ ਆਉਣਾ, ਉਹ ਨਹੀਂ ਬੰਦਿਆਂ ਨੂੰ ਪਤਾ ਜਿਹੜੀ ਗੱਲ ਹੋਰ ਹੋਈ ਵੀ ਵਿੱਚ ਵਾਲੀ ਹੈ ਕਿ ਨਹੀਂ।
ਆ ਜੇਲੇ ਦੀ ਹੋਈ ਵੀ ਇੱਕ
ਤਿੰਨ ਹਜ਼ਾਰ ਦਾ ਨਹੀਂ ਤੇ ਨਹੀਂ
ਹੁਣ ਇੱਥੇ ਹੀ ਛੱਡੀ ਜਿਹੜੀ ਬਹੁਤ ਹੋ ਗਈ।
ਆਹੋ ਉਰੇ ਹੱਡੀ।
ਤੇ ਹੋਈ ਵੀ ਆ ਦੋਹੇ ਕੱਟਿਆਂ ਦੀ ਵੀ ਸਾਲ ਬਾਅਦ ਜਾਂ ਕੱਟੇ ਹੋ ਗਏ, ਜੇ ਕੱਟੇ ਤੇ ਮੈਂ ਕਿਹਾ ਦੇ ਦੀ।
ਹਾਂ ਵੀ ਨਹੀਂ ਕੱਟੇ ਦੇ ਨਹੀਂ ਦੋਹੇ
ਯਾਰ ਆਹ ਕਿਆ ਚੱਕਰ ਹੋਇਆ ਬਾਈ?
ਸਾਰਾ ਪੱਤੀ ਨਹੀਂ ਹੋਣੀ ਵਿਚਾਲੇ।
ਗੱਬੇ ਕੋਈ ਪੱਤੀ ਨਹੀਂ ਹੋਣੀ ਮੈਨੂੰ ਲੱਗਦੀ, ਖੁੱਲੀ ਤਾਂ ਨਹੀਂ।
ਉਰੇ ਤਾਂ ਹੈ ਨਹੀਂ।
ਪੱਤੀ ਖੁੱਲ ਗਈ ਹੋਣੀ ਕੋਈ ਉਰੇ, ਪਤਾ ਨਹੀਂ ਲੱਗਿਆ।
ਉਹ ਪੋਲੀ ਮਿੱਟੀ ਆ ਉਰੇ।
ਉਹ ਬਾਈ ਥੈਲਾ ਲਿਪਟਿਆ ਵਾ, ਮੈਂ ਇਹਨੂੰ ਕਿਹਾ ਦਾ।
ਪੋਲੀ ਆ। ਹਾਂ, ਥੈਲਾ ਜਾਂ ਪੱਤੀ ਮੁੜ ਜਾਣਾ।
ਉਹ ਦੇਖ ਇਹਨੇ ਬੁੱਟੇ ਨਾਲ, ਉਹ ਦੇਖ ਲੈ ਮਾਰਿਆ ਬੁੱਟੇ ਨਾਲ।
ਤੇਰੇ ਮੁੰਡਾ ਡਰਾਈਵਰ ਆ ਚੰਡ ਥਾਲੇ ਸਵਾਰ ਕੇ।
ਡਰਾਈਵਰ ਮਾੜਾ।
ਕੋਈ ਨਹੀਂ, ਸਿੱਖ ਜਾਣਾ।
ਉਹ ਪਿੱਛੇ ਇਹ ਇਹ ਪਤਾ ਕਿਆ ਏ, ਇਹ ਪਹਿਲਾਂ ਸੱਤ ਫੁੱਟਾ ਦਾ, ਇਹ ਨਾ ਅੱਠ ਫੁੱਟਾ, ਇਹ ਜ਼ਿਆਦਾ ਏ। ਆਮ ਅੱਠ ਫੁੱਟੇ ਨਾਲ ਵੀ ਇਹ ਅੱਠ ਫੁੱਟ ਅੰਦਰ ਅੰਦਰ ਆ। ਇਹ ਇਹ ਸਾਢੇ ਅੱਠ ਫੁੱਟ ਹੈ, ਇਹ ਨੌ ਬਣ ਜਾਂਦਾ ਇਹਦੀ।
ਹੂੰ
ਤੇਰੇ ਵਾਲਾ ਨੌ ਹੈ ਤੇ ਦਸ ਬਣ ਜਾਂਦਾ ਉਹ ਉਹ ਨੌ ਵਿੱਚ ਵਿੱਚ ਹੈ।
ਦਸ ਬਣਦਾ, ਦਸ ਬਣਦਾ। ਹੂੰ ਹਾਂ ਹਾਂ ਹੈਲੋ,
ਠੀਕ ਹੈ, ਹੁਣ ਉਹ ਮੁਝਾ ਉਹਨੇ ਮੋੜਿਆ ਉੱਥੇ ਫਿਰ ਲੱਗਣਾ ਹੀ ਲੱਗਣਾ। ਇਹੀ ਤਾਂ ਦੇਖਦੇ ਨਹੀਂ ਹੈਗੇ। ਕੋਈ ਥੈਲਾ ਫਸਿਆ ਵਾ, ਮੈਂ ਨਾ ਇਹਨੂੰ ਕਿਹਾ ਤਾਂ ਵੀ ਥੈਲਾ ਕੱਢਨੇ ਉੱਥੇ ਅਸੀਂ ਬਾਹਰ ਪਿੱਛੇ ਬਾੜੇ ਚ ਮਾਰਨ ਨਾ। ਹਾਂ,
ਉਹ ਇੱਕ ਹੋਰ ਹੈਗੀ ਫਾਂਟ ਜੀ ਤੇਰੀ।
ਲੈ ਵੀ ਮੇਰਾ ਹੋ ਗਿਆ, ਮੈਂ ਸਾਡਾ ਮੈਂ ਚੱਲਿਆ ਹੁਣ, ਮੈਨੂੰ ਤਾਂ ਯਾਦ ਕਾਲ ਜੀ। ਸਤਿ
ਜਾ ਭਾਈ।
ਮੈਂ ਵੀ ਵੀਰੇ ਕੱਖਣ ਦਾ ਕਰਨਾ ਹਲੇ।
ਸ੍ਰੀ ਅਕਾਲ ਜੀ।
ਮੈਂ ਮੋਟਰ ਮੈਂ ਭੁੱਲ ਗਿਆ ਤਾਂ ਮੈਂ ਮੋਟਰ ਬੰਦ ਕਰਨਾ ਆਇਆ ਤਾਂ ਉਹ ਆਹ ਪਰ ਨਹੀਂ ਬੰਦ ਕਰੀ, ਮੈਂ ਕੱਲ ਨੂੰ ਚਲਾਉਂਗਾ।
ਆਹੋ ਤੂੰ ਕਹ ਤੈਂ ਮੈਂ ਐਸਾ ਚੋਲਿਆ, ਮੈਂ ਚੋਣੀ ਆ ਜਾ ਕਿਹੜੀ ਉਹ ਮੰਡਲੇ ਚੱਲਦੇ ਖੜੀ ਐ, ਚਲਾ ਦੇ ਉਹ ਤਾਂ ਕੈਡੀ ਦਾ ਕੋਲ ਨਹੀਂ।
ਨਹੀਂ, ਮੇਰੇ ਵਾਲੇ ਬਹੁਤ ਹੋਣਾ ਕਿਆ।
ਇਹਦਾ ਦੇਖ ਲੈ ਫੇਰ ਤੈਅ ਲਾ ਗਿਆ ਮੇਰੀ। ਕਾ ਤੂੰ ਵੀ ਪੂਰਾ ਬੋਲ ਲਾ, ਕਹਿੰਦਾ ਤੇਰੀ ਜਾੜ ਦੁਖਦੀ ਹੈ।
ਕਿਆ ਕਹਿਆ?
ਹੈ
ਕਾ ਤੂੰ ਵੀ ਪੂਰਾ ਬੋਲ ਲੈ, ਤੇਰੀ ਜਾੜ ਦੁਖਦੀ ਹੈ। ਮੇਰੇ ਕੋਲ ਟਰੈਕਟਰ ਲਾ ਕੇ ਦੇਖ ਲੈ ਜਾਂਦਾ ਹੋਇਆ।
ਜਾੜੇ ਦੁਖਦੀ ਆ, ਹੋਰ ਕੀ।
ਉਹ ਨਹੀਂ, ਜਿੱਦੇ ਬੋਲਦੇ ਹੀ ਆ, ਹੁਣ ਤਿੰਨ ਚਾਰ ਜਣੇ ਲੱਗੇ ਵੇ।
ਉਹ ਜਾੜੇ ਦੁਖਦੀ ਆ ਇਹਦੀ।
ਲਾਜ ਦੱਸਦਾ ਦਿੱਤਾ ਤੂੰ, ਲਾਜ ਦੱਸਦਾ ਦਿੱਤਾ, ਇਹ ਮੈਂ ਦੇ ਦੇ ਖੰਭਾ ਥਲੇ ਨੂੰ ਭਰ ਕੇ।
ਮੈਂ ਚੱਲਦਾ ਦੇਖਦਾ ਟਰੈਕਟਰ ਨੂੰ।
ਉਹ ਜਾ, ਉਹ ਜਾ, ਪੰਬਾ ਦਈਏ ਕਹਿੰਦਾ ਉਹਦਾ।
ਨਾ ਨਾ ਬਾਈ, ਐਸੀ ਚੀਜ਼ ਤੇ ਦੂਰ।
ਨਾ ਨਾ ਬੰਬੇ ਐਨੀ ਤਾਂ ਹੋਣੀ ਉਹ ਚ ਬਈ, ਬੰਬੇ ਜਿੰਨੀ ਤਾਂ ਹੋਣੀ ਆ।
ਬੰਬੇ ਦੇ ਵੱਧੇ ਹੋਣੀ ਹੈ, ਢੱਕਣ ਦਾ ਨਿਕਲੇ ਆਉਣਾ। ਢੱਕਣ।
ਲੋ ਬਾਈ, ਇੱਧਰ ਆਪਣਾ ਹੋ ਗਿਆ। ਇਹ ਪਹਿਲਾ ਗੇਅਰ ਦਾ ਮਿੱਟੀ ਖਿੱਚ ਲਈ, ਦੂਏ ਦੀ ਖਿੱਚ ਲਈ, ਆ ਤੀਜ ਲੱਗੇ ਖਿੱਚ ਹੁਣ।
The Bluetooth device is ready to pair.
ਉਰੇ ਮਿੱਟੀ ਜ਼ਿਆਦਾ ਪੈਣੀ ਕਾਮੀ, ਉਹ ਗਾਹਾਂ ਤੱਕ ਪੈਣੀ, ਗਾਹਾਂ ਤੱਕ ਲੈ ਜਾ ਇਹਨੂੰ।
ਉਰੇ ਪੈਣੀ ਆ ਉਹ। ਪੈਪ ਦਾ ਕੰਮ ਨਾ ਕਰ।
ਉਰੇ ਤੇਰਾ ਸਾਰਾ ਹੀ ਪਿਆ ਹਲੇ ਇਹ, ਉਰੇ ਮਿੱਟੀ ਬਹੁਤ ਜ਼ਿਆਦਾ ਪੈਣੀ ਆ।
ਹਾਂ, ਇਧਰੋਂ ਪੈਣਾ।
ਉਹ ਦੇ ਲਾ ਕਿੱਥੇ ਤੱਕ ਪਿਆ, ਪੈਪ ਤੱਕ ਪਿਆ ਮੰਨ ਲਾ।
ਹਾਂ, ਉਹ ਪੈਪ ਤੱਕ ਪੈਣੀ ਆ ਉਹ।
ਉਹ ਸਾਰਾ ਖਾਲੀ ਹੋ ਪਿਆ ਉਰੇ ਤੱਕ। ਹਾਂ, ਉਰੇ ਤਾਂ ਮਾਜੀ ਆਪਾਂ ਐ ਐ ਵੀ ਰੱਖੀ ਆ ਟੇਪ, ਕੋਈ ਉਹ ਨਹੀਂ ਦਿੱਕਤ।
ਆਹੋ, ਇੱਧਰ ਨੀਵਾਂ ਰੱਖ ਦਾਂਗੇ ਥੋੜਾ ਜਿਹਾ,
ਹਾਂ, ਇੱਧਰ ਮੈਂ ਐ ਕਰ ਦੂੰਗੇ।
ਪਾਣੀ ਉੱਧਰ ਉਤਰਦਾ।
ਹਾਂ, ਇੱਧਰ ਮੈਂ ਉੱਚਾ ਰੱਖੂੰਗੇ ਆਪਾਂ। ਇੱਧਰ ਕਾਕੂ ਨਹੀਂ ਲਾਉਂਗੇ, ਇੱਧਰ ਸਿਰਫ ਬੱਚਾ ਨਹਾਉਣੇ ਵਾਸਤੇ ਹੀ ਆ।
ਠੀਕ ਆ। ਇੱਥੇ ਇੱਥੇ ਨਾ ਇੱਟਾਂ ਦਾ ਫਰਸ਼ ਲਾ ਦੂੰਗੇ ਨਾਲ ਨਾਲ।
ਉਹ ਲਾਉਂਗੇ ਫਿਰ ਦਰਖਤ ਬਾਅਦ 'ਚ।
ਇੰਨਾ ਇੱਟਾਂ ਆਪਣੇ ਕੋਲ ਬਚੀਆਂ ਪਈਆਂ, ਕਿਉਂਕਿ ਪੈਰ ਪੂਰ ਨਹੀਂ ਲਿਬੜੂਗੇ।
ਹਾਂ ਹਾਂ, ਇੰਨਾ ਕੁ, ਹਾਂ ਹਾਂ ਹਾਂ, ਨਾ ਨਾ ਠੀਕ ਆ, ਇੰਨਾ ਕੁ ਬਾਥਰੂਮ ਤੱਕ।
ਬਾਥਰੂਮ ਤੱਕ ਇੱਧਰ ਨੂੰ ਬਸ।
ਬਾਕੀ ਵੀਰ ਹੁਣ ਤਾਂ ਹੋ ਗਿਆ ਹਨੇਰਾ, ਹੁਣ ਕੱਲ੍ਹ ਨੂੰ ਦਿਖਾਉਂਗੇ ਬਈ ਕਿੰਨਾ ਕੁ ਬਣਿਆ ਕੰਮ। ਫਿਰ ਕੰਮ ਕੱਲ੍ਹ ਨੂੰ ਫੇਰ ਚੱਲੂਗਾ, ਅੱਜ ਤਾਂ ਅੱਜ ਨਹੀਂ ਨਿਬੜਦਾ ਹੈਗਾ ਇਹ ਕੰਮ, ਲੰਬਾ ਥੋੜ੍ਹਾ ਜਿਹਾ। ਕੱਲ੍ਹ ਨੂੰ ਮਤਲਬ ਸੁਹਾਗਾ ਪਾ ਕੇ ਸੈੱਟ ਕਰੂੰਗਾ ਇਹਨੂੰ, ਉੱਥੇ ਜ਼ਿਆਦਾ ਮਿੱਟੀ ਪੈਣੀ ਆ ਉਹਨੂੰ। ਆਹ ਵੀ ਸੈੱਟ ਕਰੂੰਗਾ ਕੱਲ੍ਹ ਨੂੰ। ਇਹ ਸੈੱਟ ਕਰਨ ਤੇ ਬਾਅਦ ਕੱਲ੍ਹ ਨੂੰ ਬੂਟੇ ਲਾ ਦੇਣੇ ਆਪਾਂ ਸਾਈਡ ਪਰ ਖਾਲ ਪਾ ਕੇ। ਬਾਕੀ ਅੱਜ ਲਈ ਸਮਾਪਤੀ ਆ ਜੀ, ਗਲਤੀ ਫਲਤੀ ਮਾਫ ਕਰਿਓ। ਸਤਿ ਸ੍ਰੀ ਅਕਾਲ।